ਠੀਕ ਹੈ।
ਜਿਹੜੀ ਮੇਨ ਬੱਕਰੀ ਅੰਮ੍ਰਿਤਸਰ ਦੀ, ਉਹ ਕਾਲੀ ਕਾਲੀ ਤੇ ਡੱਬੀ ਤੇ ਕਾਲੀ ਤੇ ਡੱਬੀ ਤੇ ਲੋਹੀ, ਲੋਹੀਆਂ ਬੱਕਰੀਆਂ।
ਹਾਂਜੀ, ਉਹ ਕਾਲੀ ਡੱਬੀ, ਕਾਲੀ ਤੇ ਡੱਬੀ। ਠੀਕ ਹੈ, ਤਿੰਨ ਬੱਕਰੀਆਂ ਸ਼ੁਰੂ ਤੋਂ ਚੱਲੀਆਂ ਨੇ।
ਹਾਂਜੀ, ਸ਼ੁਰੂ ਤੋਂ ਅੱਜ ਤੱਕ ਤੁਰੀਆਂ ਆਉਂਦੀਆਂ।
ਠੀਕ ਹੈ।
ਜਿੱਥੇ ਮਰਜ਼ੀ ਦੁਨੀਆ ਦਾ ਕੋਨਾ ਕੋਨਾ ਘੁੰਮ ਲਵੇ, ਚਾਹੇ ਪਾਕਿਸਤਾਨ ਹੋਵੇ, ਚਾਹੇ ਇੰਡੀਆ ਹੋਵੇ, ਪੂਰੇ ਪੂਰੇ ਵਰਲਡ ਵਿੱਚ ਬੱਕਰੀ ਅੰਮ੍ਰਿਤਸਰ ਦੀ, ਬੱਕਰੀ ਅੰਮ੍ਰਿਤਸਰ ਦੀ।
ਹਾਂਜੀ ਹਾਂ। ਹਾਂ, ਇਹੀ ਗੱਲ ਸਰ। ਹਾਂਜੀ। ਠੀਕ ਹੈ ਜੀ।
ਤੇ ਬੇਨਤੀ ਹੈ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਥਰੂ ਵੀ ਪੱਠਾਂ ਪਾਲੋ, ਪੱਠਾਂ ਪਾਲੋ ਤਾਂ ਬੱਕਰੀਆਂ ਬਣਨਗੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂ, ਪੱਠਾ ਬਿਨਾਂ ਕੋਈ ਦੁੱਧ ਨਾਲ ਉਹ ਨਹੀਂ ਹੁੰਦਾ।
ਬੱਕਰਾ ਚੰਗਾ ਛੱਡੂਗੇ ਤਾਂ ਬੱਕਰੀਆਂ ਬਣਨੀਆਂ।
ਹਾਂਜੀ ਹਾਂ,
ਠੀਕ ਹੈ ਜੀ। ਚਾਹੇ ਤੂੰ ਟੇਢੀਆਂ ਮੇਢੀਆਂ ਤੇ ਬੱਕਰਾ ਲਿਆ ਕੇ ਛੱਡ ਲਓ, ਚੰਗਾ ਬੱਕਰਾ ਤੇ ਬੱਕਰੀਆਂ ਬਣਨਗੀਆਂ, ਨਹੀਂ ਬੱਕਰੀਆਂ।
ਸਹੀ ਗੱਲ ਹੈ ਜੀ, ਸਹੀ ਗੱਲ।
ਅਸ਼ਰਫ ਗੁੱਜਰ ਸਾਹਿਬ ਤੇ ਉਹਦਾ ਜਨਾਬ ਅਸ਼ਰਫ, ਬਾਬਾ ਮਹਿੰਗਾ ਜਾਨੀ ਆ ਆਪਣੇ ਅਠੱਤਰ ਚੱਕ ਵਾਲੇ, ਜਿੰਨੇ ਵੀ ਸੱਜਣ ਆਪਣੇ ਬਹੁਤ ਅਮੀਦਵਾਂ ਕਰਦੇ ਆ, ਸਾਰਿਆਂ ਨੂੰ ਸਲਾਮ ਆ।
ਹਾਂਜੀ ਹਾਂ, ਚੈਨਲ ਆ ਉਹਨਾਂ ਦਾ ਵੀ। ਠੀਕ ਹੈ ਜੀ। ਸਾਰਿਆਂ ਨੂੰ ਸਾਡੀ ਸਲਾਮ ਹੈ ਜੀ ਆਪਣੇ ਮੰਢਾਲੀ ਸ਼ਰੀਫ ਮੇਲੇ ਤੋਂ।
ਔਰ Raju Goat Farm Dirba Punjab ਦੇ ਇਹ ਬੇਟਾ ਜੀ, ਇਹ ਬੂਟਾ ਦਾ ਨਾਮ ਆ।
ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ।
ਇਹਨਾਂ ਵੱਲੋਂ ਵੀ ਤੇ ਸਾਡੇ ਪੂਰਾ ਜਿੰਨੀ ਸਾਡਾ ਪਰਿਵਾਰ ਬੱਕਰੀਆਂ ਦਾ ਖੜਾ ਆ, ਤੇ ਇਹਨਾਂ ਵੱਲੋਂ ਵੀ ਬਹੁਤ ਬਹੁਤ ਸਲਾਮ ਹੈ ਜੀ ਪਾਕਿਸਤਾਨ ਦੇ ਸੱਜਣ ਮਿੱਤਰਾਂ ਨੂੰ ਔਰ ਉੱਥੇ ਦੇ ਦਰਬਾਰਾਂ ਨੂੰ ਵੀ ਬਹੁਤ ਬਹੁਤ ਸਲਾਮ ਸਾਡਾ, ਤੇ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ।
ਹਾਂਜੀ ਹਾਂਜੀ। ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ।
ਬਾਬਾ ਅਬਦੁੱਲਾ ਸ਼ਾਹ ਕਾਦਰੀ, ਮੰਢਾਲੀ ਸ਼ਰੀਫ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਠੀਕ ਹੈ ਜੀ। ਹਾਂਜੀ।
ਇੱਕ ਸੌ ਸਤਾਰਾਂ ਸਾਲ ਹੋ ਗਿਆ ਜੀ ਸਰਕਾਰਾਂ ਦਾ ਮੇਲਾ ਚੱਲਦਿਆਂ ਨੂੰ, ਤੇ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ Raju Goat Farm Dirba Punjab ਦੇ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਾਸਤੇ ਸਪੈਸ਼ਲ ਤੌਰ ਤੇ ਆਏ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ।
ਸ਼ਾਹ ਕਾਦਰੀ ਬਗਦਾਦ ਸ਼ਹਿਰ ਤੋਂ ਆਏ ਹੋਏ ਰਾਖ ਦੇ ਵਿੱਚੋਂ, ਤੇ ਉਹਨਾਂ ਨੇ ਆਪ ਇੱਥੇ ਆਪਣਾ ਰੋਜ਼ਾ ਖੁਦ ਤਿਆਰ ਕੀਤਾ ਹੋਇਆ।
ਠੀਕ ਹੈ ਜੀ।
ਨਾਲ ਇੱਥੇ ਪਿੰਡ ਦਾ ਪਿੰਡ ਆਪਣੇ ਪਿੰਡ ਪੈਂਦਾ ਭਰੋਲੀ, ਭਰੋਲੀ ਤੋਂ ਖੁਦ ਇੱਟਾਂ ਲਿਆ ਕੇ ਇਹ ਰੋਜ਼ਾ ਬਣਾਇਆ ਹੋਇਆ।
ਭਲੋੜੀ।
ਇੱਕ ਸੌ ਸਤਾਰਾਂ ਸਾਲ ਹੋ ਗਏ ਇਸ ਮੇਲਾ ਚੱਲਦੇ ਨੂੰ, ਇੱਕ ਸੌ ਸਤਾਰਵਾਂ ਸਾਲ ਆ ਜਾ ਰਿਹਾ ਇਸ ਟਾਈਮ।
ਠੀਕ ਹੈ ਜੀ। ਠੀਕ ਹੈ ਜੀ, ਇੱਕ ਸੌ ਸਤਾਰਵਾਂ ਸਾਲ।
ਹਾਂਜੀ, ਇਹ ਸਰਕਾਰਾਂ ਨੇ ਆਪਣੇ ਆਪ ਹੀ ਰੋਜ਼ਾ ਤਿਆਰ ਕੀਤਾ ਹੋਇਆ, ਤੇ ਉਹਨਾਂ ਦੇ ਜੋ ਵੀ ਇੱਥੇ ਸੰਗਤ ਆਉਂਦੀ ਆ, ਕੋਈ ਵੀ ਅੱਜ ਤੱਕ ਖਾਲੀ ਨਹੀਂ ਗਿਆ।
ਠੀਕ ਹੈ ਜੀ। ਠੀਕ ਹੈ।
ਪਸ਼ੂ ਪਾਲੇ ਹਰ ਸਾਲ ਇੱਥੇ ਆਉਂਦੇ ਆ ਤੇ ਉਹਨਾਂ ਦੀ ਹਰ ਮਨੋਕਾਮਨਾ, ਹਰ ਖੁਸ਼ੀ ਪ੍ਰਾਪਤ ਹੁੰਦੀ ਆ।
ਸਭ ਭਰੀਆਂ ਮੁਰਾਦਾਂ।
ਇਹ ਪੱਕੀਆਂ ਲੋਹੀਆਂ ਬੱਕਰੀਆਂ ਜੀ, ਪੁਰਾਣੀਆਂ ਪੁਰਾਣੀਆਂ ਪੱਕੀਆਂ ਲੋਹੀਆਂ, ਅੰਮ੍ਰਿਤਸਰ ਦੀ ਨਸਲ ਹੈ ਜੀ ਇਹ, ਬੀਤਲਾਂ 'ਚ ਗਿਣੀ ਜਾਂਦੀਆਂ ਇਹ।
ਠੀਕ ਹੈ, ਪੁਰਾਣੀਆਂ ਹਨਾ, ਪੱਕੀਆਂ ਲੋਹੀਆਂ। ਠੀਕ ਹੈ ਜੀ। ਬੀਟਲ, ਹੁਣ ਬੀਟਲ ਕਹਿਣ ਲੱਗ ਗਏ ਲੋਕ, ਪਹਿਲਾਂ ਦੇਸੀ ਅੰਬਰਸਰੀਆਂ ਬੱਕਰੀਆਂ ਹੁੰਦੀਆਂ ਸੀ।
ਹਾਂਜੀ, ਬੀਟਲ ਕਹਿਣ ਲੱਗ ਪਏ, ਦੇਸੀ ਅੰਮ੍ਰਿਤਸਰੀ ਕਹਿੰਦੇ ਸੀਗੇ, ਤਾਂ ਹੁਣ ਬੀਟਲਾਂ ਕਹਿਣ ਲੱਗ ਪਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੀਟਲਾਂ 'ਚੋਂ ਪਹਿਲਾਂ ਵੀ ਚੱਲਦੀਆਂ, ਤੇ ਹੁਣ ਦੇਖੋ ਦੇਖੀ ਮਤਲਬ ਜਾਣਕਾਰੀ ਹੋਈ, ਸਨੱਖ ਵੱਧ ਗਿਆ ਆ, ਤੇ ਹੁਣ ਜਾਂਦੇ ਲੋਕ ਸਨੱਖ ਪਿੱਛੇ ਆ ਸਾਰੇ।
ਸਨੱਖ ਵੱਧ ਗਿਆ ਬੱਕਰੀਆਂ 'ਚ ਪਹਿਲਾਂ ਨਾਲੋਂ।
ਦੇਖੋ ਜੀ, ਦੁੱਧ ਤਾਂ ਦੇਣਾ ਨਸਲ ਨੇ, ਨਾ ਤਾਂ ਦੇਣਾ ਕੱਦ ਨੇ, ਤੇ ਨਾ ਦੇਣਾ ਨਾ ਵੱਡੇ ਕੰਨਾਂ ਨੇ, ਤੇ ਨਾ ਦੇਣਾ ਸਨੱਖ ਨੇ, ਦੁੱਧ ਦੇਣਾ ਨਸਲ ਨੇ,
ਗੱਲ। ਹਾਂਜੀ ਹਾਂ, ਨਾ ਵੱਡੇ ਕੰਨ ਨੇ। ਠੀਕ ਹੈ ਜੀ। ਨਸਲ ਨੇ, ਉਹਦੀ ਚੰਗੀ ਜਾਤ ਨੇ।
ਚੰਗੀ ਜਾਤ ਦਾ ਬੱਕਰਾ ਹੋਵੇ।
ਤੇ ਬਾਕੀ ਸਾਂਭੋ ਚੰਗੀਆਂ ਬੱਕਰੀਆਂ, ਜੇ ਸਾਂਭਾਂਗੇ ਨਹੀਂ ਫਿਰ ਉਹ ਦੁੱਧ ਵੀ ਵਿਚਾਰੀ ਕੀ ਦਊ।
ਹਾਂਜੀ ਹਾਂਜੀ, ਕੱਦਾਂ ਨੂੰ ਕੱਦਾਂ ਨੂੰ ਕੀ ਕਰਨਾ ਜੇ ਦੁੱਧ ਹੀ ਨਾ ਦਿੱਤਾ ਉਹਨਾਂ ਨੇ।
ਹਾਂਜੀ, ਠੀਕ ਹੈ, ਸਹੀ ਗੱਲ ਹੈ।
ਠੀਕ ਹੈ। ਇਹ ਜਿਹੜਾ ਕੰਨ ਆ ਵੱਢਿਆ ਹੋਇਆ, ਇਹ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ, ਤੇ ਜਿੱਥੋਂ ਮਰਜ਼ੀ ਦੁਨੀਆ ਦਾ ਕੋਨਾ ਕੋਨਾ ਘੁੰਮ ਲਵੇ ਕੋਈ, ਆਪਾਂ ਤੁਹਾਨੂੰ ਬਾਰ-ਬਾਰ ਦੱਸਦੇ ਹਾਂ, ਇਹ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਪੂਛ ਦੀਆਂ, ਨੱਕ ਨਕੌੜੇ ਦੀਆਂ, ਕੰਨਾਂ ਦੀਆਂ, ਅੰਮ੍ਰਿਤਸਰ ਦੀਆਂ ਨਿਸ਼ਾਨੀਆਂ ਤਾਂ ਅੰਮ੍ਰਿਤਸਰ ਵਿੱਚ ਹੀ ਮੁੜ ਕੇ ਖਤਮ ਹੋਣੀਆਂ ਇਹ।
ਹਾਂਜੀ, ਠੀਕ ਹੈ। ਠੀਕ ਹੈ, ਪਲੂਮਣਾ ਕੱਢੀਆਂ ਹੋਈਆਂ। ਠੀਕ ਹੈ। ਤੇ ਜਮਾ।
ਜਿੱਥੇ ਮਰਜ਼ੀ ਤੁਰੇ ਫਿਰੋ, ਨਾ ਅੰਮ੍ਰਿਤਸਰ ਦਾ ਹੀ ਵੱਜਣਾ, ਚਾਹੇ ਉਹਨੂੰ ਗੁਰਦਾਸਪੁਰ ਕਹਿ ਦਿਓ, ਚਾਹੇ ਤਰਨਤਾਰਨ ਕਹਿ ਦਿਓ, ਚਾਹੇ ਪੱਟੀ ਕਹਿ ਦਿਓ, ਮੇਨ ਨਾਂ ਅੰਮ੍ਰਿਤਸਰ ਦਾ ਹੋਣਾ।
ਹੂੰ।
ਗੁਰੂਆਂ ਪੀਰਾਂ ਦੀ ਧਰਤੀ ਆ ਉਹ।
ਹਾਂਜੀ ਹਾਂ, ਜਮਾ ਬਿਲਕੁਲ।
ਠੀਕ ਹੈ ਜੀ। ਤੁਸੀਂ ਗੂਗਲ ਤੇ ਜਦ ਮਰਜ਼ੀ ਦੇਖੋ ਤਾਂ ਹਰਿਮੰਦਰ ਸਾਹਿਬ ਤੁਰੰਤ ਆਉਂਦਾ ਵਿੱਚ, ਤੇ ਇਹ ਅੰਮ੍ਰਿਤਸਰ ਦੇ ਨਾਮ ਬੋਲਣਾ।
ਹੂੰ। ਠੀਕ ਹੈ ਜੀ।
ਅੰਮ੍ਰਿਤਸਰ 'ਚ ਖਤਮ ਹੋਣਾ, ਨੱਕ ਨਕੌੜਾ, ਪੂਛ ਜੋ ਵੀ ਹੈਗੀਆਂ, ਇਹ ਸਭ ਅੰਮ੍ਰਿਤਸਰ ਤੋਂ ਸ਼ੁਰੂ ਹੋਈਆਂ।
ਪਹਿਲਾਂ ਰੰਗ ਦੱਸੋ ਜੀ, ਇਹ ਕਿਹੜਾ ਵੱਜਦਾ?
ਰੰਗ ਹੈਗਾ ਜੀ ਪੱਕਾ ਲੋਹਾ, ਪੱਕਾ ਲੋਹਾ।
ਪੱਕਾ ਲੋਹਾ। ਠੀਕ ਹੈ, ਪੱਕਾ ਲੋਹਾ, ਇਹ ਕੱਚਾ ਲੋਹਾ ਹੈ।
ਇਹ ਥੋੜਾ ਕੱਚੇ ਲੋਹੇ ਜਾਂਦਾ ਆ ਤੇ ਇਹ ਆਹ ਪੱਕੇ ਲੋਹੇ 'ਚ ਤੇਲ ਵਾਂਗੂ ਚਮਕਣਾ ਜਦੋਂ ਜਦੋਂ ਮਤਲਬ ਇਹ ਭਰੀ ਜਾਣਾ ਇਹਨਾਂ ਤੇ ਭਰਨਾ ਇਹ ਹੈ ਨਹੀਂਗਾ ਤੇ ਕੱਦ ਜ਼ਰੂਰ ਕੱਢੂਗਾ।
ਆ ਜਮਾ ਪੱਕਾ ਅਸਲੀ ਹੈ। ਹਾਂ, ਠੀਕ ਹੈ, ਠੀਕ ਹੈ ਜੀ। ਜਮਾ ਬਰੀਕ ਹੈ ਨਾ, ਪਤਲੀ ਚਮੜੀ ਹੈ।
ਹਾਂਜੀ ਬਿਲਕੁਲ ਆ ਲਓ,
ਤੇ ਆ ਪੂੰਛ ਬਾਰੇ ਜੇ ਗੱਲ ਕਰੀਏ, ਜਮਾ ਪਤਲੀ ਹੈ ਹਨਾ, ਕੋਈ ਮੋਟੀ ਪੂੰਛ ਨਹੀਂ ਹੈਗੀ।
ਪੂਛ ਵੀ ਪਤਲੀ ਆ ਬਾਕੀ ਜੀ। ਬਿਲਕੁਲ ਬਿਲਕੁਲ। ਆ ਪੂਛ ਤੇ ਤੁਸੀਂ ਚੂੰਡੀ ਵੱਢ ਕੇ ਦੇਖ ਲਓ, ਆ ਪੂਛ ਤੇ ਚੂੰਡੀ ਵੱਢ ਲਓ, ਬਰੀਕੀਆਂ,
ਦੇਖ ਸਕਦੇ ਜਮਾ ਬਰੀਕ ਪੂੰਛ ਹੈ ਬਾਈ, ਇਹ ਬਰੀਕੀਆਂ ਹੁੰਦੀਆਂ ਨੇ ਬੱਕਰਿਆਂ ਦੇ ਵਿੱਚ ਦੇਖਣ ਵਾਲੀਆਂ। ਤੇ ਆ ਮੱਥਾ ਉੱਚਾ ਹਨਾ ਜੀ, ਪੁਰਾਣੇ ਬੱਕਰਿਆਂ ਚੋਂ।
ਮੱਥਾ ਉੱਚਾ ਜੀ। ਗੱਲ ਦਾ ਬਈ। ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ Raju Goat Farm ਦੇ ਪੇਜ ਉੱਪਰ ਸਵਾਗਤ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਜ਼ਰੂਰ ਦੇਖਿਓ। ਬਹੁਤ ਹੀ ਆਪਾਂ ਖਾਸ ਗੱਲਾਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਬਹੁਤ ਹੀ ਤੁਹਾਨੂੰ ਅੱਜ ਮਸ਼ਹੂਰ ਬੰਦਿਆਂ ਨਾਲ ਵੀ ਮਿਲਾਵਾਂਗੇ। ਦੁਆਬੇ ਇਲਾਕੇ ਦੇ ਵਿੱਚ ਖੜੇ ਹਾਂ ਆਪਾਂ, ਜੋ ਕਿ ਮੰਢਾਲੀ ਸ਼ਰੀਫ ਮੇਲਾ ਹਰ ਸਾਲ ਦੀ ਤਰ੍ਹਾਂ ਭਰਦਾ ਤੇ ਆਪਾਂ ਵੀ ਦੋ ਤਿੰਨ ਸਾਲਾਂ ਤੋਂ ਕਿਸੇ ਇਨਸਾਨ ਦੀ ਵਜ੍ਹਾ ਨਾਲ ਆਪਾਂ ਇਸ ਮੇਲੇ ਤੇ ਆਉਣ ਲੱਗੇ ਹਾਂ ਤੇ ਉਹ ਵੀ ਤੁਹਾਨੂੰ ਗੱਲਾਂ ਬਾਤਾਂ ਦੱਸਾਂਗੇ। ਤੇ ਬਾਕੀ ਪਹਿਲਾਂ ਆਪਾਂ ਥੋੜ੍ਹੀ ਜਿਹੀ ਆਪਾਂ ਮੁਲਾਕਾਤ ਕਰਾ ਦਈਏ। ਸਤਿ ਸ੍ਰੀ ਅਕਾਲ ਮੰਗਾ ਜੀ।
ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕੁਮ ਸਾਰਿਆਂ ਨੂੰ।
ਠੀਕ ਹੈ ਜੀ,
ਤੇ ਬਾਬਾ ਅਬਦੁੱਲਾ ਸ਼ਾਹ ਕਾਦਰੀ, ਮੰਢਾਲੀ ਸ਼ਰੀਫ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਇੱਕ ਸੌ ਸਤਾਰਾਂ ਸਾਲ ਹੋ ਗਏ ਜੀ ਸਰਕਾਰਾਂ ਦਾ ਮੇਲਾ ਚੱਲਦਿਆਂ ਨੂੰ।
ਠੀਕ ਹੈ ਜੀ, ਹਾਂਜੀ, ਠੀਕ ਹੈ, ਠੀਕ ਹੈ,
ਤੇ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ Raju Goat Farm Dirba Punjab ਦੇ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਾਸਤੇ ਸਪੈਸ਼ਲ ਤੌਰ ਤੇ ਆਏ ਆ।
ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ, ਧੰਨਵਾਦ।
ਤੇ ਬਾਕੀ ਮੌਸਮ ਬਹੁਤ ਸਾਫ਼ ਸੁਥਰਾ ਆ ਤੇ ਅਸੀਂ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਤੁਸੀਂ ਬਹੁਤ ਦੂਰੋਂ ਚੱਲ ਕੇ ਆਏ ਆ ਸਾਡੇ ਵਾਸਤੇ ਸਪੈਸ਼ਲ ਤੌਰ ਤੇ।
ਹਾਂਜੀ ਹਾਂ, ਬਹੁਤ ਬਾਬਿਆਂ ਦੀ ਮਿਹਰ ਹੈ ਜੀ। ਹਾਂਜੀ, ਠੀਕ ਹੈ, ਤੁਹਾਡੀ ਵਜ੍ਹਾ ਨਾਲ ਹੀ ਆਉਣ ਲੱਗਿਆ ਜੀ, ਤੁਹਾਨੇ ਸਾਨੂੰ ਫੋਨ ਕਰਿਆ।
ਨਹੀਂ ਦੇਖੋ ਜੀ, ਮਾਲਕ ਮਾਲਕ ਜਿਹਨੂੰ ਮਾਲਕ ਜਿਹਨੂੰ ਰੰਗ ਭਾਗ ਲਾਵੇ ਉਹ ਕਰਮਾਂ ਵਾਲੇ ਲੋਕ ਆ ਤੇ ਅਸੀਂ ਕੁਛ ਨਹੀਂ ਕਰ ਸਕਦੇ, ਜੋ ਦਾਤੇ ਨੂੰ ਮਨਜ਼ੂਰ ਆ ਉਹਨਾਂ ਦੀ ਰਜ਼ਾ ਵਿੱਚ ਸਭ ਕੁਝ ਹੋ ਰਿਹਾ ਜੀ।
ਹਾਂਜੀ ਹਾਂ, ਬਹੁਤ। ਹਾਂਜੀ,
ਇਹ
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਕੁ ਸਾਲ ਤੋਂ ਪੁਰਾਣਾ ਇਹ ਮੇਲਾ? ਬਹੁਤ ਸਦੀਆਂ ਹੋ ਗਈਆਂ ਮੈਨੂੰ ਲੱਗਦਾ।
ਸਦੀਆਂ ਇਦਾਂ ਜੀ, ਬਾਬਾ ਅਬਦੁੱਲਾ ਸ਼ਾਹ ਕਾਦਰੀ ਬਗਦਾਦ ਸ਼ਹਿਰ ਤੋਂ ਆਏ ਹੋਏ ਰਾਖ ਦੇ ਵਿੱਚੋਂ ਤੇ ਉਹਨਾਂ ਨੇ ਆਪ ਇੱਥੇ ਆਪਣਾ ਰੋਜ਼ਾ ਖੁਦ ਤਿਆਰ ਕੀਤਾ ਹੋਇਆ।
ਠੀਕ ਹੈ ਜੀ।
ਨਾਲ ਇੱਥੇ ਪਿੰਡ ਦਾ ਪਿੰਡ ਆਪਣੇ ਪਿੰਡ ਪੈਂਦਾ ਭਰੋਲੀ, ਭਰੋਲੀ ਤੋਂ ਖੁਦ ਇੱਟਾਂ ਲਿਆ ਕੇ ਇਹ ਰੋਜ਼ਾ ਬਣਾਇਆ ਹੋਇਆ।
ਭਲੋੜੀ।
ਇੱਕ ਸੌ ਸਤਾਰਾਂ ਸਾਲ ਹੋ ਗਏ ਇਸ ਮੇਲਾ ਚੱਲਦੇ ਨੂੰ, ਇੱਕ ਸੌ ਸਤਾਰਵਾਂ ਸਾਲ ਆ ਜਾ ਰਿਹਾ ਇਸ ਟਾਈਮ।
ਠੀਕ ਹੈ ਜੀ, ਠੀਕ ਹੈ ਜੀ, ਇੱਕ ਸੌ ਸਤਾਰਵਾਂ ਸਾਲ।
ਹਾਂਜੀ, ਇਹ ਸਰਕਾਰਾਂ ਨੇ ਆਪਣੇ ਆਪ ਹੀ ਰੋਜ਼ਾ ਤਿਆਰ ਕੀਤਾ ਹੋਇਆ ਤੇ ਉਹਨਾਂ ਦੇ ਜੋ ਵੀ ਇੱਥੇ ਸੰਗਤ ਆਉਂਦੀ ਆ, ਕੋਈ ਵੀ ਅੱਜ ਤੱਕ ਖਾਲੀ ਨਹੀਂ ਗਿਆ।
ਠੀਕ ਹੈ ਜੀ, ਠੀਕ ਹੈ, ਸਭ ਭਰੀਆਂ ਮੁਰਾਦਾਂ ਨਾਲ।
ਪਸ਼ੂ ਪਾਲੇ ਹਰ ਸਾਲ ਇੱਥੇ ਆਉਂਦੇ ਆ ਤੇ ਉਹਨਾਂ ਦੀ ਹਰ ਮਨੋਕਾਮਨਾ, ਹਰ ਖੁਸ਼ੀ ਪ੍ਰਾਪਤ ਹੁੰਦੀ ਆ। ਤੇ ਜਿੰਨੇ ਵੀ ਸੱਜਣ ਮਿੱਤਰ ਬੈਠੇ ਆ
ਠੀਕ ਹੈ ਜੀ। ਤੇ ਤੁਸੀਂ ਵੀ ਮਤਲਬ ਸਪੈਸ਼ਲ ਮੇਲੇ ਕਰਕੇ ਇਸ ਸਾਲ?
ਮੇਲੇ ਕਰਕੇ ਸਪੈਸ਼ਲ ਮੇਲੇ ਵਾਸਤੇ ਆਏ ਆ ਜੀ।
ਠੀਕ ਹੈ। ਤੇ ਬਾਈ ਜੀ ਕਾਦਰ ਦੇ ਵਿੱਚ ਰਹਿੰਦੇ ਨੇ ਤੇ ਬੱਕਰੀਆਂ ਦੇ ਪੁਰਾਣੇ ਆਜੜੀ ਨੇ ਤੇ ਹੁਣ ਬਾਹਰ ਰਹਿੰਦੇ ਨੇ, ਤੇ ਪਰ ਮੇਲਾ ਛੱਡਣਾ ਨਹੀਂ, ਕਹਿੰਦੇ ਮੇਲਾ ਜ਼ਰੂਰ ਦੇਖ ਕੇ ਆਉਣਾ ਸਰਕਾਰਾਂ ਦਾ।
ਹਾਂਜੀ, ਮੇਲਾ ਜ਼ਰੂਰ।
ਠੀਕ ਹੈ। ਤੇ ਕਿੰਨੇ ਦੇ ਹੁਣ ਕਿੰਨੇ ਸਾਲ ਬਾਅਦ ਆਏ ਹੋ? ਸਾਲ ਬਾਅਦ ਆਏ ਹੋ ਆਪਣੇ?
ਮੈਂ ਛੁੱਟੀ ਸਾਲ ਬਾਅਦ ਆਉਂਦਾ ਤੇ ਇਸ ਮੇਲੇ ਤੇ ਛੁੱਟੀ ਮੈਨੂੰ ਮਿਲੀ ਹੈਗੀ ਨੌ ਸਾਲ ਬਾਅਦ, ਨੌ ਸਾਲ ਬਾਅਦ।
ਅੱਛਾ, ਨੌ ਸਾਲ ਬਾਅਦ। ਨੌ ਸਾਲ ਪਹਿਲਾਂ ਉਰੇ ਦਰਗਾਹ ਤੇ ਆ ਕੇ ਗਏ ਸੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬੱਕਰੀਆਂ ਦਾ ਕੰਮ ਆਪਣਾ, ਜੇ ਬੱਕਰੀਆਂ ਦੀ ਗੱਲ ਕਰੀਏ, ਕਿੰਨਾ ਕੁ ਪੁਰਾਣਾ ਕੰਮ ਹੈ ਆਪਣਾ ਬੱਕਰੀਆਂ ਦਾ?
ਪੁਰਾਣਾ ਕੰਮ ਇਦਾਂ ਜੀ, ਸਾਡੀਆਂ ਮਤਲਬ ਸਦੀਆਂ ਨਿਕਲ ਗਈਆਂ, ਮਤਲਬ ਸਾਡੇ ਵੱਡੇ ਕਈ ਸਾਡੀ ਪੀੜ੍ਹੀਆਂ ਨਿਕਲ ਗਈਆਂ, ਪੀੜ੍ਹੀ ਦਾ ਅਸੀਂ ਬੱਕਰੀਆਂ ਚਾਰਦੇ ਆ ਰਹੇ ਹਾਂ ਤੇ ਸ਼ੌਂਕ ਸਾਨੂੰ ਸਿਰਫ ਬੱਕਰੀਆਂ ਦਾ ਤੇ ਬਾਕੀ ਜਾਂ ਕਬੱਡੀ ਦਾ ਜਾਂ ਕੁਸ਼ਤੀ ਦਾ, ਬਾਕੀ ਹੋਰ ਕਿਸੇ ਚੀਜ਼ ਦਾ ਸ਼ੌਂਕ ਨਹੀਂ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ,
ਤੇ ਸਭ ਤੋਂ ਜ਼ਿਆਦਾ ਸ਼ੌਂਕ ਆਪਾਂ ਨੂੰ ਆਪਣੇ ਸੱਜਣਾ ਮਿੱਤਰਾਂ ਨਾਲ, ਤੇ ਵੀ ਸਾਰਿਆਂ ਨੇ ਆਪਣੇ ਸੱਜਣ ਮਿੱਤਰ ਆਪਣੀ ਬਹੁਤ ਦੀਦ ਕਰਦੇ ਆ ਤੇ ਆਪਾਂ ਵੀ ਇਹਨਾਂ ਦੀ ਕਰਦੇ ਆ।
ਠੀਕ ਹੈ ਜੀ। ਹਾਂਜੀ ਹਾਂ,
ਅੱਜ ਜਿੰਨੇ ਵੀ ਸਾਡੇ ਤੁਹਾਡੇ ਪਿੱਛੇ ਖੜੇ ਆ ਇਹ ਸਾ ਹਾਂਜੀ ਹਾਂਜੀ, ਇਹ ਦ- ਦੀਨਾ ਨਗਰ ਤੋਂ ਆਪਣੇ ਬੰਦੇ ਆ ਜੀ, ਖਾਸ ਸਪੈਸ਼ਲ ਤੌਰ ਤੇ ਵੱਡੇ ਸਾਡੇ ਚਾਚਾ ਜੀ।
ਹਾਂਜੀ ਹਾਂ, ਬਾਬਾ ਜੀ ਦੀਨਾ ਨਗਰ ਤੋਂ, ਆਹ ਸੋਖਾ ਬਾਈ ਲਗੇਰੀ ਵਾਲਾ, ਉਹ ਬਾਬਾ ਜੀ ਸਰੀਂ ਤੋਂ ਖੜੇ ਨੇ।
ਹਾਂਜੀ, ਤੇ ਸਾਡੇ ਏਰੀਆ ਵਿੱਚ ਮਤਲਬ ਵੱਡੀ ਉਮਰ ਦੇ ਇਹ ਦੋ ਬੰਦੇ, ਇੱਕ ਇਹ ਬਾਬਾ ਜੀ ਤੇ ਇੱਕ ਦੂਸਰੇ ਆ ਤੇ ਇੱਕ ਸਾਡਾ ਚਾਚਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆ ਜੀ।
ਤੇ ਮੈਂ ਚੱਕ ਚਲੋ, ਤੇ ਇਹ ਬਾਬਾ ਜੀ ਆਏ ਆ ਦੀਨਾ ਨਗਰ ਤੋਂ, ਹਾਂਜੀ, ਅੰਮ੍ਰਿਤਸਰ ਮਾਝੇ ਦੇ।
ਹਾਂ, ਇਹ ਦੀਨਾ ਨਗਰ ਤੋਂ ਨਿੰਦਾ ਬਾਬਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਬੱਕਰੀ ਆਪਾਂ ਹੁਣ ਬੱਕਰੀਆਂ ਦਿਖਾਉਣੇ ਆ ਬਾਬਾ ਜੀ ਦੀਆਂ। ਤੇ ਆਹ ਬੱਕਰੀ ਬਾਰੇ ਦੱਸੋ ਸਾਨੂੰ, ਇਹ ਕਿਹੜਾ ਰੰਗ ਵੱਜਦਾ ਤੇ ਕਿਹੜੀ ਬੱਕਰੀ ਹੈ ਇਹ?
ਇਹ ਪੱਕੀਆਂ ਲੋਹੀਆਂ ਬੱਕਰੀਆਂ ਜੀ, ਪੁਰਾਣੀਆਂ ਪੁਰਾਣੀਆਂ ਪੱਕੀਆਂ ਲੋਹੀਆਂ, ਅੰਮ੍ਰਿਤਸਰ ਦੀ ਨਸਲ ਹੈ ਜੀ ਇਹ, ਬੀਤਲਾਂ 'ਚ ਗਿਣੀ ਜਾਂਦੀਆਂ ਇਹ।
ਠੀਕ ਹੈ, ਪੁਰਾਣੀਆਂ ਹਨਾ, ਪੱਕੀਆਂ ਲੋਹੀਆਂ। ਠੀਕ ਹੈ ਜੀ। ਬੀਟਲ, ਹੁਣ ਬੀਟਲ ਕਹਿਣ ਲੱਗੇ ਲੋਕ, ਪਹਿਲਾਂ ਦੇਸੀ ਅੰਬਰਸਰੀਆਂ ਬੱਕਰੀਆਂ ਹੁੰਦੀਆਂ ਸੀ।
ਹਾਂਜੀ, ਬੀਟਲ ਕਹਿਣ ਲੱਗ ਪਏ, ਦੇਸੀ ਅੰਮ੍ਰਿਤਸਰੀ ਕਹਿੰਦੇ ਸੀਗੇ, ਤਾਂ ਹੁਣ ਬੀਟਲਾਂ ਕਹਿਣ ਲੱਗ ਪਏ ਆ।
ਹਾਂਜੀ ਹਾਂਜੀ ਹਾਂਜੀ, ਸਨੱਖ ਵੱਧ ਗਿਆ ਬੱਕਰੀਆਂ 'ਚ ਪਹਿਲਾਂ ਨਾਲੋਂ।
ਤੇ ਬੀਟਲਾਂ 'ਚੋਂ ਪਹਿਲਾਂ ਵੀ ਚੱਲਦੀਆਂ, ਤੇ ਹੁਣ ਦੇਖੋ ਦੇਖੀ ਮਤਲਬ ਜਾਣਕਾਰੀ ਹੋਈ, ਸਨੱਖ ਵੱਧ ਗਿਆ ਆ ਤੇ ਹੁਣ ਜਾਂਦੇ ਲੋਕ ਸਨੱਖ ਪਿੱਛੇ ਆ ਸਾਰੇ।
ਹਾਂਜੀ ਹਾਂ, ਥੱਲਾ ਨਹੀਂ, ਥੱਲਾ ਘੱਟ ਦੇਖਦੇ ਨੇ।
ਹਾਂਜੀ, ਤੇ ਇਸ ਕਰਕੇ ਆ ਵੀ ਲੈ ਕੇ ਸਭ ਆਉਂਦੇ ਆ ਤੇ ਸਾਰੇ ਹੁਣ ਬੀਤਲਾਂ ਹੀ ਕਹਿੰਦੇ ਆ, ਤਾਂ ਬੀਤਲ ਚੱਲ ਪਈ ਆ।
ਹਾਂਜੀ ਹਾਂ, ਬੀਟਲ ਚੱਲ ਪਿਆ।
ਤੇ ਚਲੋ ਕਿਸੇ ਕੋਈ ਵੀ ਮਾੜੀ ਨਹੀਂ ਕਿਸੇ ਕੋਲ ਵੀ, ਸਾਰਿਆਂ ਤੋਂ ਸਾਡੇ ਨਾਲ ਸਭ ਕੁਝ ਚੰਗੀਆਂ ਹੀ ਆ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ,
ਠੀਕ ਹੈ ਜੀ, ਆਪਾਂ ਨੂੰ ਕਿਸੇ ਦੇ ਪਸ਼ੂ ਨੂੰ ਮਾੜਾ ਨਹੀਂ ਕਹਿ ਸਕਦੇ।
ਠੀਕ ਹੈ, ਠੀਕ ਹੈ ਜੀ।
ਬਸ।
ਆ ਬਾਅਦ ਚੈੱਕ ਕਰ ਲਈ, ਹੋਰ ਲਿਆਓ ਬੱਕਰੀਆਂ। ਤੇ ਬਾਕੀ ਆਪਾਂ ਗੱਲ ਕਰੀਏ ਆ ਗਾਨੀਆਂ ਦੀ, ਇਹ ਕਿੱਥੋਂ ਆਪਾਂ ਨੂੰ ਇਹ ਗਾਨੀਆਂ ਮਤਲਬ ਕਿੱਥੋਂ ਆਈਆਂ ਤੇ ਕਿਵੇਂ ਇਹਨਾਂ ਦੀ ਆਪਾਂ ਸ਼ੁਰੂਆਤ ਆਪਣੇ ਪੰਜਾਬ ਦੇ ਵਿੱਚ ਕਰੀ ਹੈ?
ਹਾਂਜੀ, ਸ਼ੁਰੂਆਤ ਇਸ ਤਰ੍ਹਾਂ ਕਰੀਏ ਜੀ, ਸ਼ੁਰੂਆਤ ਇੱਦਾਂ ਜੀ, ਇਹ ਮੈਨੂੰ
ਆ ਗਾਨੀਆਂ ਤੇ ਮਾਰਦੀ ਬਈ ਕੈਮਰਾ ਥੋੜਾ ਜਿਹਾ। ਹਾਂਜੀ,
ਸ਼ੁਰੂਆਤ ਇੱਦਾਂ ਵੀ ਆਪਾਂ ਨੂੰ ਸ਼ੌਂਕ ਸੀਗਾ ਬਹੁਤ ਜ਼ਿਆਦਾ ਗਾਨੀਆਂ ਦਾ, ਤੇ ਅਸਮੈਲ ਬਾਈ ਧੂਰੀ ਵਾਲਾ ਮੇਰੇ ਵਾਸਤੇ ਗਾਨੀਆਂ ਲੈ, ਹਾਂਜੀ, ਲੈ ਮੇਰੇ ਵਾਸਤੇ ਲੈ ਕੇ ਆਇਆ ਸੀ ਅੱਜ ਤੋਂ ਅੱਜ ਤੋਂ ਪੱਚੀ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ।
ਠੀਕ ਹੈ ਜੀ। ਹਾਂ, ਉਹ ਲਿਆਏ ਤੀ ਕਹਿੰਦੇ ਪਹਿਲਾਂ ਪੁਰਾਣੇ। ਅੱਛਾ ਜੀ, ਪੱਚੀ ਸਾਲ।
ਤੇ ਮੈਂ ਉਦੋਂ ਚਲ ਗਿਆ ਬਾਹਰ ਤੇ ਮੁੜ ਕੇ ਮੈਨੂੰ ਨਹੀਂ ਮਿਲੀਆਂ।
ਠੀਕ ਹੈ ਜੀ, ਠੀਕ ਹੈ।
ਮੈਂ ਫਿਰ ਉਹ ਵਿੱਚੋਂ ਨੈੱਟ 'ਚੋਂ ਨੰਬਰ ਲਿਆ ਤੇ ਹਾਂ, ਮੁਹੰਮਦ ਉਸਮਾਨ ਉਹਦਾ ਨਾਮ ਆ, ਬੂਰੇ ਵਾਲਾ ਸ਼ਹਿਰ ਆ ਤੇ ਲਾਗੇ ਇੱਕ ਸੌ ਨੜਿਨਵੇਂ ਚੱਕ ਫੌਜੀਆਂ ਵਾਲਾ, ਉੱਥੋਂ ਬੰਦਾ ਗਾਨੀਆਂ ਬਣਾਉਂਦਾ।
ਹਾਂਜੀ, ਉਸਮਾਨ ਖਾਨ ਜੀ ਪਾਕਿਸਤਾਨ ਦੇ। ਠੀਕ ਹੈ ਜੀ, ਠੀਕ ਹੈ ਜੀ।
ਪਾਕਿਸਤਾਨ ਦੇ ਵਿੱਚ ਜਿੰਨੀ ਵੀ ਗਾਨੀ ਚੱਲਦੀ ਆ ਸਿਰਫ ਉਹਦੀ ਚੱਲਦੀ ਆ, ਉਹਦੀ ਚੱਲਦੀ ਆ।
ਉਹਦੀ ਚੱਲਦੀ ਹੈ, ਸਫਾਈ ਬਹੁਤ ਹੈ ਗਾਨੀ 'ਚ।
ਇਹ ਗਾਨੀ ਵਿੱਚ ਖਾਸ ਗੱਲਾਂ ਕੀ ਆ? ਸਫਾਈ ਹੈ, ਇੱਕ ਤਾਂ ਮੋਤੀ ਨਹੀਂ ਹਿਲਦਾ, ਦੂਸਰੀ ਗੱਲ ਆ ਵੀ ਇਹਦੀ ਇਕੱਲੀ ਇਕੱਲੀ ਡੋਰ ਦੀ ਸਿਲਾਈ ਕੀਤੀ ਮੋਤੀ ਨਾਲ।
ਹਾਂਜੀ, ਪਿਓਰ ਪਿੱਤਲ ਹੈ ਜਮਾ, ਹੋਰ ਵਧੀਆ ਹਨਾ।
ਹਾਂਜੀ, ਤੇ ਬਾਕੀ ਸ਼ੌਂਕ ਸਾਡੇ ਮਨ ਦੇ ਵਿੱਚ ਗਾਨੀਆਂ ਦਾ ਜ਼ਿਆਦਾ ਕਰਕੇ ਸੀਗਾ ਵੀ ਗਾਨੀਆਂ ਕਦੀ ਵੀ ਮਿਲਣ ਤੇ ਆਪਾਂ ਗਾਨੀਆਂ ਲਿਆਵਾਂਗੇ ਜ਼ਰੂਰ।
ਠੀਕ ਹੈ ਜੀ।
ਬਾਕੀ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਆਪਣੇ ਸੱਜਣ ਮਿੱਤਰ ਆ, ਉਹ ਰਾਜ ਹਾਂਜੀ, ਅਸ਼ਰਫ ਗੁੱਜਰ ਸਾਹਿਬ ਤੇ ਉਹਦਾ ਜਨੈਬ ਅਸ਼ਰਫ, ਬਾਬਾ ਮਹਿੰਗਾ, ਜਾਨੀ ਆ ਆਪਣੇ ਅਠੱਤਰ ਚੱਕ ਵਾਲੇ, ਜਿੰਨੇ ਵੀ ਸੱਜਣ ਆਪਣੇ ਬਹੁਤ ਆਪਣੀ ਦੀਦਵਾਂ ਕਰਦੇ ਆ, ਸਾਰਿਆਂ ਨੂੰ ਸਲਾਮ ਆ।
ਹਾਂ ਜੀ, ਅਸ਼ਰਫ ਗੁੱਜਰ, ਮਹਿੰਗਾ ਗੁੱਜਰ ਸਾਹਿਬ ਸਾਹਿਬ। ਹਾਂਜੀ ਹਾਂ, ਚੈਨਲ ਆ ਉਹਨਾਂ ਦਾ ਵੀ। ਠੀਕ ਹੈ ਜੀ। ਸਾਰਿਆਂ ਨੂੰ ਸਾਡੀ ਸਲਾਮ ਹੈ ਜੀ ਆਪਣੇ ਮੰਢਾਲੀ ਸ਼ਰੀਫ ਮੇਲੇ ਤੋਂ।
ਔਰ Raju Goat Farm Dirba Punjab ਦੇ ਇਹ ਬੇਟਾ ਜੀ, ਇਹ ਬੂਟਾ ਦਾ ਨਾਮ ਆ, ਇਹਨਾਂ ਵੱਲੋਂ ਵੀ ਤੇ ਸਾਡੇ ਪੂਰਾ ਜਿੰਨੀ ਸਾਡਾ ਪਰਿਵਾਰ ਬੱਕਰੀਆਂ ਦਾ ਖੜਾ ਆ, ਤੇ ਇਹਨਾਂ ਵੱਲੋਂ ਵੀ ਬਹੁਤ ਬਹੁਤ ਸਲਾਮ ਹੈ ਜੀ ਪਾਕਿਸਤਾਨ ਦੇ ਸੱਜਣ ਮਿੱਤਰਾਂ ਨੂੰ ਔਰ ਉੱਥੇ ਦੇ ਦਰਬਾਰਾਂ ਨੂੰ ਵੀ ਬਹੁਤ ਬਹੁਤ ਸਲਾਮ ਸਾਡਾ, ਤੇ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ। ਹਾਂਜੀ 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 ਹਾਂਜੀ, ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ।
ਤੇ ਬਹੁਤ ਦੂਰੋਂ ਸੱਜਣ ਮਿੱਤਰ ਆਪਣੇ ਆਏ ਹੋਏ ਆ, ਮਾਝੇ ਤੋਂ ਆਏ ਆ।
ਹਾਂਜੀ ਹਾਂਜੀ
ਇਹ ਬਾਬਾ ਜੀ ਸਾਡੇ ਆ ਸਪੈਸ਼ਲ, ਸਾਡੇ ਵੱਡੇ ਆ ਇਹ, ਤੇ ਇਹ ਸਾਡੇ ਵੱਡੇ ਆ ਜੀ।
ਹਾਂਜੀ, ਇਹਦਾ ਇਹਨਾਂ ਨੂੰ ਤਾਂ ਸਲਾਮ
ਸਾਡੀ ਇਹਨਾਂ ਦੇ ਨਾਲ ਕਾਫੀ ਸਾਲਾਂ ਤੋਂ ਨਿਕਲ ਗਈ ਆ, ਤੇ ਉਦੋਂ ਦੀ ਸਾਡੀ ਇਹਦੇ ਨਾਲ ਇਹਨਾਂ ਦੇ ਚੱਲਦੀ ਆ ਤੇ ਸਾਡੀ ਅੱਜ ਤੱਕ ਨਿਭੀ ਜਾਂਦੀ ਇਹਨਾਂ ਦੇ ਨਾਲ।
ਨਾ ਜੀ। ਹਾਂ, ਠੀਕ ਹੈ ਜੀ, ਠੀਕ ਹੈ।
ਤੇ ਬੱਕਰੀਆਂ ਕਿੰਨੀਆਂ ਲੈ ਕੇ ਆਏ ਜੀ ਅੱਜ ਆਪਾਂ ਮੇਲੇ?
ਬੱਕਰੀਆਂ ਮੰਨ ਲਾ ਉੱਨੀ ਵੀਹ ਲੈ ਕੇ ਆਏ ਆ, ਇੱਕ ਤੇ ਗੱਡੀ ਛੋਟੀ ਹੋਣ ਕਰਕੇ ਤੇ ਇੱਕ ਗਰਮੀ ਕਰਕੇ।
ਠੀਕ ਹੈ ਜੀ। ਅੱਛਾ ਅੱਛਾ ਅੱਛਾ। ਹਾਂਜੀ, ਬਾਕੀ ਵੱਡੀਆਂ ਬੱਕਰੀਆਂ ਘਰੇ ਹੋਣਗੀਆਂ।
ਹਾਂਜੀ, ਬਾਕੀ ਕੁਛ ਘਰ ਆ।
ਤੇ ਆਹ ਬੱਕਰੀਆਂ ਡੱਬਾਂ ਵਾਲੀਆਂ ਬੀਟਲ, ਇਹ ਕਾਲੀਆਂ ਡੱਬੀਆਂ ਚੋਂ ਆ ਗਈਆਂ।
ਹਾਂਜੀ, ਕਾਲੀਆਂ ਡੱਬੀ 'ਚ ਆ ਗਈਆਂ, ਜਿੱਦਾਂ ਇਹ ਪੁਰਾਣੀਆਂ, ਜਿੱਦਾਂ ਅੰਮ੍ਰਿਤਸਰੀ ਬੱਕਰੀ ਹੁੰਦੀ ਪਹਿਲਾਂ।
ਹਾਂ, ਬੱਖੀਆਂ ਤੇ ਡੱਬ ਵਾਲੀਆਂ ਇਹ ਘਟ ਗਈਆਂ ਹੁਣ, ਬੱਕਰੀਆਂ ਇੰਨੀਆਂ ਮਿਲਦੀਆਂ ਨਹੀਂ ਆਪਣੇ ਪੰਜਾਬ 'ਚ।
ਹਾਂਜੀ, ਬੱਕਰੀਆਂ ਦਾ
ਇਹ ਕੀ ਗੱਲ ਬਣ ਗਈ?
ਆਪਣੀ ਜਿਹੜੀ ਬੱਕਰੀ ਹੈ ਨਾ ਮੇਨ, ਉਹ ਤਾਂ ਹੈਗੀ ਹੈ ਜੀ ਇਸ ਟਾਈਮ ਕਾਲੀ ਡੱਬੀ ਤੇ ਲਾਲ ਡੱਬੀ ਤੇ ਲੋਹੀਆਂ ਤੇ ਲੋਹੀਆਂ ਤੇ ਕਾਲੀਆਂ।
ਹਾਂਜੀ, ਠੀਕ ਹੈ। ਕਾਲੀਆਂ, ਠੀਕ ਹੈ।
ਜਿਹੜੀ ਮੇਨ ਬੱਕਰੀ ਅੰਮ੍ਰਿਤਸਰ ਦੀ, ਉਹ ਕਾਲੀ ਕਾਲੀ ਤੇ ਡੱਬੀ ਤੇ ਕਾਲੀ ਤੇ ਡੱਬੀ ਤੇ ਲੋਹੀ, ਲੋਹੀਆਂ ਬੱਕਰੀਆਂ।
ਹਾਂਜੀ, ਉਹ ਕਾਲੀ ਡੱਬੀ, ਕਾਲੀ ਤੇ ਡੱਬੀ, ਠੀਕ ਹੈ। ਤਿੰਨ ਬੱਕਰੀਆਂ ਸ਼ੁਰੂ ਤੋਂ ਚੱਲੀਆਂ ਨੇ।
ਹਾਂਜੀ, ਸ਼ੁਰੂ ਤੋਂ ਅੱਜ ਤੱਕ ਤੁਰੀਆਂ ਆਉਂਦੀਆਂ।
ਠੀਕ ਹੈ।
ਜਿੱਥੇ ਮਰਜ਼ੀ ਦੁਨੀਆ ਦਾ ਕੋਨਾ ਕੋਨਾ ਘੁੰਮ ਲਵੇ, ਚਾਹੇ ਪਾਕਿਸਤਾਨ ਹੋਵੇ, ਚਾਹੇ ਇੰਡੀਆ ਹੋਵੇ, ਪੂਰੇ ਪੂਰੇ ਵਰਲਡ ਵਿੱਚ ਬੱਕਰੀ ਅੰਮ੍ਰਿਤਸਰ ਦੀ, ਬੱਕਰੀ ਅੰਮ੍ਰਿਤਸਰ ਦੀ।
ਹਾਂਜੀ ਹਾਂ, ਹਾਂ, ਇਹੀ ਗੱਲ ਸਰ। ਹਾਂਜੀ, ਠੀਕ ਹੈ ਜੀ।
ਤੇ ਬੇਨਤੀ ਹੈ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਥਰੂ ਵੀ ਪੱਠਾਂ ਪਾਲੋ, ਪੱਠਾਂ ਪਾਲੋ ਤਾਂ ਬੱਕਰੀਆਂ ਬਣਨਗੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂ, ਪੱਠਾ ਬਿਨਾਂ ਕੋਈ ਦੁੱਧ ਨਾਲ ਉਹ ਨਹੀਂ ਹੁੰਦਾ।
ਬੱਕਰਾ ਚੰਗਾ ਛੱਡੂਗੇ ਤਾਂ ਬੱਕਰੀਆਂ ਬਣਨੀਆਂ।
ਹਾਂਜੀ ਹਾਂ,
ਠੀਕ ਹੈ ਜੀ, ਚਾਹੇ ਤੂੰ ਟੇਢੀਆਂ ਮੇਢੀਆਂ ਤੇ ਬੱਕਰਾ ਲਿਆ ਕੇ ਛੱਡ ਲਓ, ਚੰਗਾ ਬੱਕਰਾ ਤੇ ਬੱਕਰੀਆਂ ਬਣਨਗੀਆਂ, ਤੇ ਨਹੀਂ ਬੱਕਰੀਆਂ ਨਹੀਂ ਬਣਦੀਆਂ।
ਸਹੀ ਗੱਲ ਹੈ ਜੀ, ਸਹੀ ਗੱਲ। ਨਹੀਂ, ਬੱਕਰੀਆਂ ਨਹੀਂ ਬਣਦੀਆਂ।
ਜੇ ਇਹਨੇ ਜੋੜੀਆਂ ਬਣਾਈਆਂ,
ਬਹੁਤ ਅਹਿਮ ਗੱਲ ਕਹੀ ਹੈ ਬਾਈ ਮੰਗਾ ਜੀ ਨੇ ਵੀ ਪੱਠਾਂ ਪਾਲੋ ਆਪਦੇ ਘਰ ਦੀਆਂ, ਬੱਚੇ ਪਾਲੋ ਤਾਂ ਤੁਸੀਂ ਕਾਮਯਾਬ ਹੋਵੋਗੇ, ਦੁੱਧ ਵੇਚ ਕੇ ਕੋਈ ਕਾਮਯਾਬ ਨਹੀਂ।
ਹਾਂਜੀ, ਦੁੱਧ ਨਾਲ ਨਹੀਂ ਘਰ ਜੁੜਦੇ, ਪੱਠਾਂ ਪਾਲੂਗੇ ਤਾਂ ਤੁਹਾਡੇ ਘਰ ਬਣਨੇ ਆ।
ਹਾਂ,
ਤੇ ਜੋੜੀਆਂ ਬਣਾ ਬਣਾ ਤੇ ਆਪਣੀਆਂ ਵੀ ਗਵਾਉਣੀਆਂ ਪੈਂਦੀਆਂ ਕਈ ਵੇਲੇ।
ਸਹੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਹਾਂਜੀ ਹਾਂ, ਆਹ ਦੇਖ ਲਓ ਜੋੜੀ ਜਮਾ ਬਣਾਈ ਪਈ ਆ ਜਮਾ। ਬੱਕਰੀ ਲਿਆਇਓ, ਜਮਾ ਡੱਬੀਆਂ ਸੇਮ ਕਾਪੀ ਹੈ।
ਹਲਿਆ ਫੜ ਡੱਬੀ, ਇੱਕ ਮਿੰਟ, ਇੱਕ ਮਿੰਟ, ਸਿੱਧੀ ਕਰ ਦਿਓ ਕਿਸੇ
ਆਹ ਦਿਖਾ ਦਿਓ ਬਾਈ, ਪਿਓਰ ਅੰਬਰਸਰੀ ਬੱਕਰੀਆਂ ਨੇ ਇਹ ਪੁਰਾਣੀਆਂ, ਬੱਖੀਆਂ ਤੇ ਡੱਬਾ ਵਾਲੀਆਂ, ਛੋਟੇ ਡੱਬਾ ਵਾਲੀਆਂ।
ਆ ਪੱਟ ਫੜ ਦੇ।
ਇਹਨਾਂ ਨੂੰ ਕਹਿੰਦੇ ਬਰੀਕ ਡੱਬ ਹਨਾ।
ਹਾਂਜੀ ਹਾਂਜੀ
ਇਹ ਹੁਣ ਵੱਡੇ ਡੱਬ ਹੋ ਗਏ ਪੰਜਾਬ ਦੇ ਵਿੱਚ, ਆ ਬਰੀਕ ਡੱਬਾਂ ਵਾਲੀਆਂ ਘੱਟ ਮਿਲਦੀਆਂ ਨੇ ਬੱਕਰੀਆਂ। ਇਹ ਪੁਰਾਣੀਆਂ ਹੀ ਨੇ ਆਪਣੀਆਂ ਜੀ ਆਪਣੇ।
ਹਾਂਜੀ, ਪੁਰਾਣੀਆਂ,
ਠੀਕ ਹੈ, ਉਸੇ ਪੁਰਾਣੇ ਰਵੇ ਚੋਂ।
ਪੁਰਾਣੇ ਰਵੇ ਚ ਲੋਹੀਆਂ ਵਿੱਚ ਆ, ਵਿੱਚ ਕਾਲੀਆਂ।
ਹਾਂ ਹਾਂ, ਲੋਹੀਆਂ, ਠੀਕ ਹੈ ਜੀ। ਤੇ ਹੋਰ ਬੱਕਰਾ ਬੁੱਕਰਾ ਲਿਆਓ ਫੜ ਕੇ ਤੁਹਾਡਾ, ਬੱਕਰੇ ਲਿਆਓ ਹੁਣ।
ਲਓ ਬੱਕਰਾ, ਬੱਕਰਾ ਫੜ ਕੇ ਲਿਆ,
ਬੱਕਰੀਆਂ ਪਰਾਂ ਕਰ ਦੋ ਆਪਾਂ ਦੋ ਚਾਰ ਮੜਾ ਕੱਟ ਲੈ, ਬਾਜ ਦੇਖ ਲੈ।
ਬੱਕਰਾ ਫੜ ਕੇ ਲਿਆ, ਪਾ ਲਾ, ਆਹ ਦੋ ਹੀ ਫੜ ਕੇ ਲਿਆ।
ਤੇ ਹੁਣ ਦਿਖਾਉਣੇ ਆ ਜੀ ਤੁਹਾਨੂੰ ਨੂਰ ਮਹਿਲ ਵਾਲਿਆਂ ਮੰਗੇ ਬਾਈ ਦੇ ਬੱਕਰੇ। ਤੇ ਬੱਕਰੇ ਦਾ ਤਸਵੀਰਾਂ ਹੀ ਛਾਪਤੀਆਂ ਬਾਈਆਂ ਨੇ, ਤੇ ਜਮਾ ਪੁਰਾਣੇ ਬੱਕਰੇ ਨੇ। ਤੁਹਾਨੂੰ ਬਾਕੀ ਸਾਰੀ ਗੱਲਬਾਤ ਆਪਾਂ ਬੱਕਰਿਆਂ ਬਾਰੇ ਬਾਈ ਜੀ ਤੋਂ ਪੁੱਛਣਾ। ਤੇ ਪਹਿਲਾਂ ਤਾਂ ਰੰਗ ਦੱਸੋ ਜੀ, ਇਹ ਕਿਹੜਾ ਵੱਜਦਾ?
ਰੰਗ ਹੈਗਾ ਜੀ ਪੱਕਾ ਲੋਹਾ, ਪੱਕਾ ਲੋਹਾ।
ਪੱਕਾ ਲੋਹਾ, ਠੀਕ ਹੈ, ਪੱਕਾ ਲੋਹਾ।
ਇਹ ਥੋੜਾ ਕੱਚੇ ਲੋਹੇ 'ਚ ਆਉਂਦਾ ਆ ਤੇ ਇਹ ਆਹ ਪੱਕੇ ਲੋਹੇ 'ਚ।
ਇਹ ਕੱਚਾ ਲੋਹਾ ਹੈ। ਆ ਜਮਾ ਪੱਕਾ ਅਸਲੀ ਹੈ, ਜਮਾ ਕਾਲਾ ਚਮਕੂਗਾ ਇਹਦੇ ਰਾਤ ਨੂੰ।
ਹਾਂਜੀ, ਨਹੀਂ ਨਹੀਂ, ਕਾਲਾ ਨਹੀਂ, ਇਹਦੇ ਵਿੱਚ ਬਿਲਕੁਲ ਤੇਲ ਵਾਂਗੂ ਚਮਕਣਾ ਜਦੋਂ ਜਦੋਂ ਮੰਨ ਲਾ ਇਹ ਭਰੀ ਜਾਣਾ ਇਹਨਾਂ ਤੇ ਭਰਨਾ ਇਹ ਹੈ ਨਹੀਂਗਾ, ਤੇ ਕੱਦ ਜ਼ਰੂਰ ਕੱਢੂਗਾ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਜਮਾ ਬਰੀਕ ਹੈ ਨਾ, ਪਤਲੀ ਚਮੜੀ ਹੈ।
ਹਾਂਜੀ, ਬਿਲਕੁਲ। ਆ ਲਓ,
ਤੇ ਆ ਪੂੰਛ ਬਾਰੇ ਜੇ ਗੱਲ ਕਰੀਏ, ਜਮਾ ਪਤਲੀ ਹੈ ਹਨਾ, ਕੋਈ ਮੋਟੀ ਪੂੰਛ ਨਹੀਂ ਹੈਗੀ।
ਪੂਛ ਵੀ ਪਤਲੀ ਆ ਬਾਕੀ ਜੀ, ਬਿਲਕੁਲ ਬਿਲਕੁਲ। ਆ ਪੂਛ ਤੇ ਤੁਸੀਂ ਚੂੰਡੀ ਵੱਢ ਕੇ ਦੇਖ ਲਓ, ਆ ਪੂਛ ਤੇ ਚੂੰਡੀ ਵੱਢ ਲਓ, ਬਰੀਕੀਆਂ,
ਦੇਖ ਸਕਦੇ ਜਮਾ ਬਰੀਕ ਪੂੰਛ ਹੈ ਬਾਈ, ਇਹ ਬਰੀਕੀਆਂ ਹੁੰਦੀਆਂ ਨੇ ਬੱਕਰਿਆਂ ਦੇ ਵਿੱਚ ਦੇਖਣ ਵਾਲੀਆਂ। ਤੇ ਆ ਮੱਥਾ ਉੱਚਾ ਹਨਾ ਜੀ, ਪੁਰਾਣੇ ਬੱਕਰਿਆਂ ਚੋਂ ਦੇਖ ਸਕਦੇ ਹੋ, ਬਦਾਮੀ ਸਿੰਗ ਆ।
ਮੱਥਾ ਉੱਚਾ ਜੀ, ਗੱਲ ਦਾ ਬਈ। ਹਾਂਜੀ ਹਾਂਜੀ,
ਤੇ ਕੰਨ ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਕੰਨ ਬੱਤ ਦਾ ਹੀ ਕੰਮ ਹੈ ਜੀ।
ਵੀ ਦੇਖੋ ਜਿਹੜੇ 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 beetal ਦੇ ਆ,
ਹਾਂਜੀ, ਉਹ ਪਿਓਰ ਛੋਟਾ ਹੀ ਕੰਨ ਕਾ।
ਪਿਓਰ beetal,
ਠੀਕ ਹੈ ਜੀ। ਤੇ ਕਿੰਨੇ ਦੰਦ ਹੋ ਗਿਆ ਜੀ ਇਹ?
ਇਹ ਦੋ ਦੰਦ ਹੋਇਆ ਜੀ ਹੁਣ।
ਠੀਕ ਹੈ, ਹੁਣ ਮਤਲਬ ਚਾਲੀ ਇੰਚ ਹਨਾ, ਚਾਲੀ ਇਕਤਾਲੀ ਇੰਚ ਦਾ ਬੱਕਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਪਿਓਰ ਬੱਕਰਾ ਨਾ, ਚਿੱਟੀ ਅੱਖ ਦਾ, ਉੱਚੇ ਮੱਥੇ ਵਾਲਾ। ਤੇ ਹੁਣ ਇਹਦੀ ਗੱਲ ਕਰੀਏ, ਇਹ ਕਿਹੜਾ ਰੰਗ ਵੱਜਦਾ ਜੀ?
ਇਹ ਹੈਗਾ ਜੀ ਕੱਚਾ ਲੋਹਾ, ਇਹ ਕੱਚਾ ਲੋਹਾ।
ਇਹ ਕੱਚਾ ਲੋਹਾ ਆ ਗਿਆ, ਲਾਲ ਲੋਹਾ।
ਹਾਂ, ਲਾਲ ਲੋਹਾ ਹੈਗਾ, ਕੱਚਾ ਲੋਹਾ ਉਹ ਪੱਕਾ।
ਹਾਂ, ਮੂੰਹ ਥੋੜਾ ਜਿਹਾ ਦੂਜੇ ਉਹ ਚ ਆ ਗਿਆ, ਸੁਰਖ ਜਿਹਾ।
ਹਾਂਜੀ,
ਠੀਕ ਹੈ, ਇਹ ਕਿੰਨੇ ਦੰਦ ਆ ਜੀ?
ਇਹ ਚਾਰ ਹੋਇਆ,
ਚਾਰ ਦੰਦ, ਛੇ ਆ, ਛੇ ਦੰਦ ਹੋ ਗਏ।
ਛੇ ਹੋਇਆ, ਛੇ ਹੋ ਗਿਆ।
ਠੀਕ ਹੈ, ਇਹ ਮੀਣੇ ਜਿਹੇ ਚ ਆ ਗਿਆ ਹਨਾ, ਮੀਣੀ ਸਿੰਗੀ।
ਹਾਂ ਹਾਂਜੀ
ਦੇਖ ਸਕਦੇ ਹੋ, ਨੱਕ ਨੁੱਕ ਬਹੁਤ ਹੈ ਨਾ ਜੀ ਇਹਦਾ।
ਹਾਂਜੀ।
ਇਹ ਵੀ ਘਰ ਦਾ ਹੀ ਰੱਖੇ ਹੋਏ ਨੇ ਆਪਾਂ ਨੇ।
ਇਹ ਵੀ ਘਰ ਦੇ ਜੀ ਬਿਲਕੁਲ। ਹਾਂ, ਪੁਰਾਣੇ ਪੁਰਾਣੇ, ਇਹ ਅੰਮ੍ਰਿਤਸਰ ਦੇ ਬੰਦੇ ਆ, ਉਧਰੋਂ ਲਿਆਇਆ ਹੋਇਆ।
ਠੀਕ ਹੈ, ਇਹ ਆਪਣਾ ਪੁਰਾਣਾ ਹੀ ਬਲੱਡ ਆਉਂਦਾ ਕੀ? ਅੱਛਾ,
ਤੇ ਆਹ ਬਾਬਾ ਜੀ ਖੜੇ ਨੇ ਇਹਨਾਂ ਦੇ।
ਇਹਦਾ ਕੱਦ ਵੱਧ ਹੋਊ ਹਨਾ ਉਹਦੇ ਨਾਲੋਂ।
ਹਾਂਜੀ ਹਾਂਜੀ
ਠੀਕ ਆ, ਲੰਬਾ ਲੰਬਾ ਪੂਰਾ ਹਨਾ।
ਹਾਂਜੀ।
ਤੇ ਇਹ ਨਸਲ ਦੇ ਰਿਜ਼ਲਟ ਆਪਾਂ ਨੂੰ ਬੱਕਰੀਆਂ ਦੇ ਅੱਗੇ ਦੁੱਧ ਦਾ ਕਿਵੇਂ ਆਉਂਦਾ ਜੀ?
ਦੁੱਧ ਦਾ ਬਿਲਕੁਲ ਸਾਫ ਸੁਥਰਾ ਹੈ ਤੇ ਪੱਠਾਂ ਇਹਦੀਆਂ ਥਣਾਂ ਦੀ ਬਿਲਕੁਲ ਸਾਫ ਆ, ਕੋਈ ਬਿਲਕੁਲ ਬਿਲਕੁਲ ਕੋਈ ਵੀ ਇੱਦਾਂ ਵੀ ਮਤਲਬ ਚੱਡੇ ਵਿੱਚ ਮਾਸ ਖੁਰੀਆਂ ਨਹੀਂ ਹੈਗੀਆਂ, ਬਿਲਕੁਲ ਬਿਲਕੁਲ ਨਰਮ।
ਅੱਛਾ ਅੱਛਾ, ਨੁੱਚੜਦੀਆਂ ਨੇ, ਕੋਈ ਮੋਟੇ ਚੱਡੇ ਦੀਆਂ ਨੇ। ਅੱਛਾ ਜੀ, ਬਰੀਕ ਪੋਲਾ ਰੂਈ ਵਾਲਾ ਚੱਡਾ।
ਹਾਂਜੀ, ਪੋਲੇ ਚੱਡੇ ਦੀਆਂ। ਹਾਂਜੀ, ਰੂਹ ਚੱਡੇ ਦੀਆਂ, ਜਾਣੀ ਕਿ ਦੁੱਧ ਦਾ ਮਤਲਬ ਦੇਣ ਵਾਲੀਆਂ ਬੱਕਰੀਆਂ, ਇਹ ਨਹੀਂ ਵੀ।
ਅੱਛਾ ਜੀ, ਉਹਦਾ ਬੱਕਰਾ ਦੱਸੇ ਰਿਹਾ ਜੀ, ਇਹਦੀ ਬਰੀਕ ਲੂਈ ਇਹ ਦੱਸਦੀ ਹੈ।
ਹਾਂਜੀ, ਪੱਟਾਂ ਤੇ ਵਾਲ ਨਹੀਂ ਨੇ ਇਹਨਾਂ ਦੇ।
ਬਾਕੀ ਇਹਦੀਆਂ ਪੂੰਛ, ਹਾਂ ਜਮਾ ਬਰੀਕ ਨੇ ਬੱਕਰੇ, ਤੇ ਪੂੰਛ ਜਮਾ ਪਤਲੀ ਆ ਉਹਦੀ, ਤਾਂ ਪੂੰਛ ਹੀ ਦੱਸਦੀ ਹੈ ਵੀ ਇਹ ਬਰੀਕ ਹੈ।
ਹਾਂਜੀ, ਬਿਲਕੁਲ ਸਾਫ ਸੁਥਰੇ ਵਾਲ ਇਹਨਾਂ ਦੇ। ਪੂਛ ਇਦਾਂ ਦੇਖੋ, ਜਾਂ ਚੂੰਡੀ ਬੜਾ ਲੱਗਦੇ ਰਹੋ ਤੁਸੀਂ, ਨਹੀਂ ਤਾਂ ਮੋਟੇ ਜਾਨਵਰ ਦੇ।
ਹਾਂ, ਆਹ ਦੇਖ ਲਓ ਬਾਈ, ਜਮਾ ਆਲਾ ਉਂਗਲ ਵਾਲੀ ਪੂੰਛ ਆ ਗਈ।
ਹਾਂਜੀ,
ਤੇ ਨੱਕ ਮੂੰਹ ਛੇਲੇ ਦਾ ਬਹੁਤ ਸੁਨੱਖੇ ਵੀ ਕੱਢੂਗਾ ਤੇ ਦੁੱਧ ਵਾਲੀ ਵੀ ਕੱਢੂਗਾ।
ਦੁੱਧ ਵਾਲੀ ਕੱਢੂਗਾ, ਮੂੰਹ ਸਿਰ ਵੱਲੋਂ ਵੀ, ਨੱਕ ਨਕੋੜਾ ਜੋ ਵੀ।
ਹਾਂਜੀ ਹਾਂ, ਜਮਾ ਐਨ ਸਿਰਾ।
ਬੱਕਰਾ ਅਸਲ ਵਿੱਚ ਉਹੀ ਹੁੰਦਾ ਜੀ ਜਿਹਦੀ ਆ ਪੂਛ ਹੈ, ਨੱਕ ਨਕੋੜਾ ਬਿਲਕੁਲ ਸਾਫ ਸਿੱਧਾ, ਤੇ ਜਾਨਵਰ ਰੱਖਣ ਦਾ ਉਹਨੂੰ ਫਾਇਦਾ, ਦਾਣੇ ਵੀ ਮੁੱਠ ਉਹਨੂੰ ਪਾਉਣ ਦਾ ਫਾਇਦਾ।
ਹਾਂਜੀ ਹਾਂ, ਹਾਂ ਸਹੀ ਗੱਲ ਹੈ, ਉਹਨੂੰ ਫਾਇਦਾ ਜੀ।
ਤੇ ਇਹ ਥੋੜ੍ਹੇ ਵੀ ਜਿੱਥੋਂ ਦੇਖੋ ਉੱਥੋਂ ਫੜ ਕੇ ਲੱਗਦੇ ਬੱਕਰੀਆਂ ਕਰਾ ਲਈਆਂ।
ਹਾਂਜੀ ਹਾਂ, ਠੀਕ ਹੈ ਜੀ। ਹਾਂ,
ਤੇ ਬੱਕਰੀਆਂ ਜੇ ਬਣਾਉਣੀਆਂ ਤੇ ਬੱਕਰਾ ਚੰਗਾ ਰੱਖੋ, ਬੇਸ਼ੱਕ ਤੁਹਾਡੇ ਕੋਲ ਨਹੀਂ ਹੈਗਾ ਤੇ ਉਹ ਕਿਸੇ ਸੱਜਣ ਤੋਂ ਤੁਸੀਂ ਲਿਆ ਸਕਦੇ ਆ, ਠੀਕ ਹੈ ਨਾ।
ਕਿਸੇ ਤੋਂ ਮੰਗ। ਹਾਂਜੀ ਹਾਂ,
ਬਾਕੀ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਕਹਿ ਕਹਿ ਰਿਹਾ ਵੀ ਕਿਸੇ ਵੀਰ ਕੋ ਸੱਜਣ ਕੋ ਚੰਗਾ ਬੱਕਰਾ ਜੇ ਕੋਈ ਲੈਣਾ ਤਾਂ ਬੱਕਰੀ ਕਰਾਉਣ ਵਾਸਤੇ ਤਾਂ ਉਹਨੂੰ ਦਿਆ ਕਰੋ ਜ਼ਰੂਰ, ਉਹਦੀ ਨਸਲ ਵਧਾਓ, ਉਹਦੀ ਹੈਲਪ ਕਰੋ, ਠੀਕ ਹੈ ਜੀ।
ਹੂੰ ਹਾਂਜੀ ਹਾਂ, ਦੋ ਉਹਨੂੰ ਜ਼ਰੂਰ, ਫੇਰ ਹੀ ਆਪਣਾ ਵੀ ਫੇਰ ਇਨਾਮ ਚੱਲੂਗਾ ਜੀ।
ਹਾਂ, ਕਿਉਂ ਆਪਣਾ ਨਾਮ ਤਾਂ ਚੱਲੂਗਾ ਜੇ ਆਪਾਂ ਘਰ ਦੀਆਂ ਸਵਾ ਕੇ ਘਰੇ ਹੀ ਰੱਖੀ ਗਏ ਤੇ ਸਾਨੂੰ ਕਿਸੇ ਨੇ ਕਹਿਣ ਪੁੱਛਣਾ।
ਹਾਂਜੀ ਹਾਂ, ਫੇਰ ਇਹ ਪੰਜਾਬ ਦਾ ਨਾਮ ਉੱਚਾ ਹੋਊਗਾ ਜੀ।
ਪੰਜਾਬ ਦਾ ਨਾਮ ਉੱਚਾ ਤਾਂ ਹੋਣਾ ਜੀ ਆਪਣੇ ਜਿਹਦੇ ਕੋਲ ਚੰਗਾ ਬੱਕਰਾ ਆ, ਕਿਸੇ ਨੂੰ ਮੰਗਵਾ ਦਿਓ, ਅਗਲਾ ਬੱਕਰੀਆਂ ਕਰਾ ਸਕੇ, ਅਗਲਾ ਚਾਰ ਛੇੜੀਆਂ ਪਾਲ ਸਕੇ,
ਹਾਂਜੀ, ਸਹੀ ਸਹੀ ਗੱਲ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਛੇਲੇ ਵੰਡੋ, ਦਿਓ ਕਿਸੇ ਨੂੰ, ਐਵੇਂ ਨਾ ਝਟਕਈਆਂ ਦੇ ਮੂੰਹ ਜਾਓ ਵੀ ਲੈ ਸਾਨੂੰ ਉਹਨੂੰ ਅਸੀਂ ਬੜਾ ਦੇਣਾ, ਕਿਸੇ ਨੂੰ ਦੇਣਾ ਨਹੀਂ।
ਹਾਂਜੀ ਹਾਂ, ਠੀਕ ਹੈ ਜੀ,
ਕਿਸੇ ਨੂੰ ਦਿਓ, ਉਹ ਛੇਲਾ ਰੱਖ ਸਕੇ, ਉਹ ਪਾਲ ਸਕੇ, ਤੁਹਾਡੇ ਅਗਾਂਹ ਨਸਲ ਅੱਗੇ ਵਧਾ ਸਕੇ, ਉਹ ਤੁਹਾਡੇ ਵਿੱਚ ਫਾਇਦਾ ਆ।
ਠੀਕ ਹੈ ਜੀ। ਹਾਂਜੀ, ਹੋਰ ਹੋਰ ਦਿਖਾਓਗੇ ਪੰਜ ਚਾਰ ਬੱਕਰੀਆਂ ਆਪਾਂ ਨੂੰ?
ਹਾਂ, ਦਿਓ ਦਿਖਾਓ।
ਦਿਖਾਓ ਜੀ। ਦੇਖੀ ਤਾਂ ਆਪਣੇ ਵੀ ਵੱਡਾ ਕੱਦ।
ਦੇਖੋ ਜੀ, ਦੁੱਧ ਤਾਂ ਦੇਣਾ ਨਸਲ ਨੇ, ਨਾ ਤਾਂ ਦੇਣਾ ਕੱਦ ਨੇ, ਤੇ ਨਾ ਦੇਣਾ ਨਾ ਵੱਡੇ ਕੰਨਾਂ ਨੇ, ਤੇ ਨਾ ਦੇਣਾ ਸਨੱਖ ਨੇ।
ਹਾਂਜੀ ਹਾਂ, ਨਾ ਵੱਡੇ ਕੰਨ ਨੇ। ਠੀਕ ਹੈ ਜੀ, ਨਸਲ ਨੇ ਉਹਦੀ, ਚੰਗੀ ਜਾਤ ਨੇ।
ਦੁੱਧ ਦੇਣਾ ਨਸਲ ਨੇ, ਚੰਗੀ ਜਾਤ ਦਾ ਬੱਕਰਾ ਹੋਵੇ।
ਤੇ ਬਾਕੀ ਸਾਂਭੋ ਚੰਗੀਆਂ ਬੱਕਰੀਆਂ, ਜੇ ਸਾਂਭਾਂਗੇ ਨਹੀਂ ਫਿਰ ਉਹ ਦੁੱਧ ਵੀ ਵਿਚਾਰੀ ਕੀ ਦਊ।
ਹਾਂਜੀ ਹਾਂਜੀ, ਕੱਦਾਂ ਨੂੰ ਕੱਦਾਂ ਨੂੰ ਕੀ ਕਰਨਾ ਜੇ ਦੁੱਧ ਹੀ ਨਾ ਦਿੱਤਾ ਉਹਨਾਂ ਨੇ, ਠੀਕ ਹੈ ਜੀ।
ਹਾਂਜੀ, ਠੀਕ ਹੈ, ਸਹੀ ਗੱਲ ਹੈ ਜੀ।
ਉਹ ਉਹ ਕਾਲੀ ਪੱਠ ਫੜ ਕੇ ਨਹੀਂ, ਉਹ ਕੰਨਾਂ ਵੱਢਿਆ ਸਾਡੇ ਜੀ।
ਹੋਰ ਫੜ ਆ ਲਿਓ।
ਇਹ ਫੂਲੀ ਆ ਗਈ ਹਨਾ ਜੀ, ਕਾਲੀ ਫੂਲੀ, ਇਹਦੇ ਫੂਲ ਪੈ ਗਿਆ ਸਿਰ 'ਚ।
ਆਹ ਖੜੀ ਮੇਰੇ ਕੋਲ। ਹਾਂਜੀ ਹਾਂਜੀ, ਕੋਈ ਮੱਥੇ ਫੁੱਲੀਆਂ ਹੋ ਜਾਂਦੀਆਂ, ਬਾਕੀ ਕੋਈ ਅੱਖ ਦਾ ਮੈਟਰ ਨਹੀਂ ਹੈਗਾ ਵੀ ਲਾਲ ਚਾਹੀਦੀ ਬਿੱਲੀ ਚਾਹੀਦੀ ਆ, ਉਹ ਅੱਖ ਦਾ ਕੋਈ ਮੈਟਰ ਨਹੀਂ, ਦੁੱਧ ਦੇਣਾ ਨਸਲਾਂ ਨੇ।
ਹਾਂ ਹਾਂ, ਅੱਛਾ ਜੀ। ਤੇ ਇਹ ਕੰਨ ਕੱਟੇ ਵਾਲੀ ਆ ਗਈ ਹਨਾ।
ਹਾਂਜੀ,
ਇਹ ਪਲੂਮਣਾ ਅੰਮ੍ਰਿਤਸਰ ਦੀ ਨਿਸ਼ਾਨੀ ਤੀ ਕਹਿੰਦੇ ਪੁਰਾਣੀ।
ਇਹ ਜੀ ਕੰਨ ਤਾਂ ਮੈਂ ਤੁਹਾਨੂੰ ਦੱਸਾਂ ਵੀ ਜੋ ਮਰਜ਼ੀ ਕੋਈ ਕਹੀ ਜਾਵੇ, ਇਹ ਜਿਹੜਾ ਕੰਨ ਆ ਵੱਢਿਆ ਹੋਇਆ, ਇਹ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਤੇ ਜਿੱਥੋਂ ਮਰਜ਼ੀ ਦੁਨੀਆ ਦਾ ਕੋਨਾ ਕੋਨਾ ਘੁੰਮ ਲਵੇ ਕੋਈ, ਆਪਾਂ ਤੁਹਾਨੂੰ ਬਾਰ-ਬਾਰ ਦੱਸਦੇ ਹਾਂ, ਇਹ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਪੂਛ ਦੀਆਂ, ਨੱਕ ਨਕੌੜੇ ਦੀਆਂ, ਕੰਨਾਂ ਦੀਆਂ, ਅੰਮ੍ਰਿਤਸਰ ਦੀਆਂ ਨਿਸ਼ਾਨੀਆਂ ਤਾਂ ਅੰਮ੍ਰਿਤਸਰ ਵਿੱਚ ਹੀ ਮੁੜ ਕੇ ਖਤਮ ਹੋਣੀਆਂ ਇਹ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਪਲੂਮਣਾ ਕੱਢੀਆਂ ਹੋਈਆਂ। ਠੀਕ ਹੈ, ਸਹੀ ਗੱਲ ਹੈ ਜੀ।
ਠੀਕ ਹੈ ਜੀ,
ਹਾਂਜੀ, ਤੇ ਜਮਾ
ਜਿੱਥੇ ਮਰਜ਼ੀ ਤੁਰੇ ਫਿਰੋ, ਨਾ ਅੰਮ੍ਰਿਤਸਰ ਦਾ ਹੀ ਵੱਜਣਾ, ਚਾਹੇ ਉਹਨੂੰ ਗੁਰਦਾਸਪੁਰ ਕਹਿ ਦਿਓ, ਚਾਹੇ ਤਰਨਤਾਰਨ ਕਹਿ ਦਿਓ, ਚਾਹੇ ਪੱਟੀ ਕਹਿ ਦਿਓ, ਮੇਨ ਨਾਂ ਅੰਮ੍ਰਿਤਸਰ ਦਾ ਹੋਣਾ, ਗੁਰੂਆਂ ਪੀਰਾਂ ਦੀ ਧਰਤੀ ਆ ਉਹ।
ਹੂੰ, ਹਾਂਜੀ ਹਾਂ, ਜਮਾ ਬਿਲਕੁਲ।
ਠੀਕ ਹੈ ਜੀ, ਤੁਸੀਂ ਗੂਗਲ ਤੇ ਜਦ ਮਰਜ਼ੀ ਦੇਖੋ ਤਾਂ ਹਰਿਮੰਦਰ ਸਾਹਿਬ ਤੁਰੰਤ ਆਉਂਦਾ ਵਿੱਚ, ਤੇ ਇਹ ਅੰਮ੍ਰਿਤਸਰ ਦੇ ਨਾਮ ਬੋਲਣਾ, ਅੰਮ੍ਰਿਤਸਰ 'ਚ ਖਤਮ ਹੋਣਾ।
ਹੂੰ, ਠੀਕ ਹੈ ਜੀ,
ਨੱਕ ਨਕੌੜਾ ਪੂਛ ਜੋ ਵੀ ਹੈਗੀਆਂ ਇਹ ਸਭ ਅੰਮ੍ਰਿਤਸਰ ਤੋਂ ਸ਼ੁਰੂ ਹੋਈਆਂ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਇਹ ਸਪੈਸ਼ਲ ਤੌਰ ਤੇ ਸਾਡੇ ਬੰਦੇ ਆਏ ਹੋਏ ਆ। ਬਾਬਾ ਜੀ ਇੱਧਰ ਆਓ, ਆਓ ਬਾਈ, ਬਾਗੀ ਮਾੜੇ ਨਾਲ ਬਾਈ ਆ ਬਾਈ ਬਾਬਾ ਚੰਦ ਇੱਥੇ ਆਓ ਨਾ, ਕੋਈ ਨਾ ਕੋਈ ਨਾ ਕਾਹਦੀ।
ਆਜੋ ਬਾਬਾ ਜੀ, ਆਜੋ ਆਜੋ ਚੰਨ ਬਾਬਾ ਜੀ,
ਹਾਂਜੀ ਹਾਂਜੀ
ਹਾਂਜੀ,
ਹਾਂਜੀ, ਇਹ ਬੰਦੇ ਆਪਣੇ ਆਏ ਹੋਏ ਆ ਮਹਿਮੰਦਰਾਂ ਪਿੰਡ ਆ ਜੀ, ਇਹਨਾਂ ਦੇ ਪਿੰਡ ਦੇ ਬੰਦੇ ਉੱਥੇ ਗਏ ਹੋਏ ਜੀ ਪਾਕਿਸਤਾਨ ਦੇ ਵਿੱਚ ਆਪਣੇ ਕਰਤਾਰਪੁਰ ਸਾਹਿਬ, ਤੇ ਆਪਣੇ ਰਾਸ਼ਦ ਭਾਈ ਆ, ਰਾਸ਼ਦ ਭਾਈ ਦੇ ਪਿੰਡ ਦੇ ਬੰਦੇ ਆ ਜੀ ਇਹ, ਮਹਿਮੰਦਰਾਂ ਪਿੰਡ ਹੈ ਜੀ ਇਹਨਾਂ ਦਾ।
ਠੀਕ ਹੈ, ਅੰਮ੍ਰਿਤਸਰ ਦੇ। ਅੱਛਾ, ਠੀਕ ਹੈ ਜੀ।
ਤੇ ਅਸੀਂ ਪਾਕਿਸਤਾਨ ਨੂੰ ਮੈਂ ਇਹਨਾਂ ਦੇ ਪਿੰਡ ਦੀ ਵੀਡੀਓ ਔਰ ਤਸਵੀਰ ਬਣਾ ਕੇ ਭੇਜੀ ਸੀ ਮਸਜਿਦ ਦੀ, ਤੇ ਉਸ ਪਿੰਡ ਦੇ ਇਹ ਬੰਦੇ ਆ ਜੀ।
ਅੱਛਾ,
ਇਹਦਾ ਨਾਮ ਹੈ ਚਰਨ ਸਿੰਘ, ਇਹਨੂੰ ਬਾਬਾ ਕਹਿ ਰਿਹਾ ਜੀ, ਤੇ ਮਹਿਮੰਦਰਾ ਪਿੰਡ। ਇਹ ਬਾਈ ਹੈਗੇ ਆ ਜੀ ਦੀਨਾ ਨਗਰ ਤੋਂ, ਚੰਦ ਬਾਬਾ ਇਹਨੂੰ ਕਹਿੰਦੇ ਆ।
ਇਹ ਦੀਨਾ ਨਗਰ ਤੋਂ ਚੰਨ ਬਾਬਾ ਜੀ।
ਤੇ ਇਹ ਬਾਈ ਹੈਗੇ ਆ ਗੁੱਜਰ ਬਰਾਦਰੀ, ਜ਼ਿਲ੍ਹਾ ਜਲੰਧਰ, ਬਿਆਸ ਪਿੰਡ ਦੇ, ਬਾਈ ਗੋਗਾ ਦਾ ਨਾਂ ਆ ਜੀ।
ਠੀਕ ਆ, ਮਸ਼ਹੂਰ ਬਾਬਾ। ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਸੱਜਣ ਮਿੱਤਰ ਆਪਣੇ ਆਏ ਆ, ਆਪਣੇ ਸਰੀ ਤੋਂ ਆਏ ਹੋਏ ਆ ਬਾਈ, ਸ੍ਰੀ ਸ਼ੰਕਰ ਤੋਂ ਆਏ ਹੋਏ ਆ, ਭੁੱਟੋ ਇਹਦਾ ਨਾਮ ਹੈ ਜੀ।
ਇੱਧਰ ਕੈਮਰਾ ਮਾਰ ਦੀ ਸਾਰੇ।
ਤੇ ਇਹਨਾਂ ਦੇ ਬੰਦੇ ਹੈਗੇ ਆ ਰਹਿੰਦੇ ਆਪਣੇ ਕਿਹੜਾ ਇਹ ਜ਼ਿਲ੍ਹਾ ਸ਼ੇਖੂਪੁਰਾ, ਜ਼ਿਲ੍ਹਾ ਸ਼ੇਖੂਪੁਰਾ ਪਿੰਡ ਬੁੱਚੇ ਕੀ, ਇਹਨਾਂ ਦੇ ਬੰਦੇ ਰਹਿੰਦੇ ਉੱਥੇ।
ਠੀਕ ਹੈ ਜੀ।
ਬਾਕੀ ਜਿੰਨੇ ਵੀ ਸੱਜਣ ਆਪਣੇ ਆਏ ਆ ਇਹ ਸਾਰੇ ਆਪਣੇ ਸਭ ਸਭ ਮਿੱਤਰ।
ਆਹ ਸਾਰਾ ਕੈਮਰਾ ਮਾਰ ਦੇ ਇੱਧਰ। ਧੰਨਵਾਦ ਹੈ ਨਾ ਬਾਈ ਦਾ, ਇੰਨਾ ਮੇਲੇ ਤੇ ਆਪਣੇ ਐਤਕੀ ਇਕੱਠ ਕਰਿਆ ਬਾਈਆਂ ਨੇ, ਆਪਣੇ ਬੱਕਰੀਆਂ ਵਾਲਿਆਂ ਨੇ। ਬਹੁਤ ਧੰਨਵਾਦ ਹੈ ਬਾਈਆਂ ਦਾ।
ਹਾਂ
ਜਰੂਰ ਪਹੁੰਚਿਆ ਕਰੋ ਬਾਈ ਇਹ ਮੇਲਾ। ਪੁਰਾਣੀ ਬੱਕਰੀ ਆਪਣੇ ਦੁਆਬੇ ਇਲਾਕੇ ਦੇ ਵਿੱਚ ਲੋਕ ਸਾਂਭੀ ਬੈਠੇ ਨੇ, ਤੁਹਾਨੂੰ ਦਿਖਣ ਲੱਗ ਰਹੀਆਂ ਨੇ। ਆਪਾਂ ਗੱਲਾਂ ਗੱਲਾਂ ਨਾਲ ਨਹੀਂ ਕਹਿੰਦੇ, ਤੁਹਾਨੂੰ ਨਸਲ ਦੱਸੂਗੀ। ਤੁਸੀਂ ਇੱਕ ਵਾਰ ਜਰੂਰ ਇਹ ਮੇਲਾ ਅਗਲੇ ਸਾਲ, ਇਸ ਵਾਰ ਨਹੀਂ ਪਹੁੰਚਿਆ ਗਿਆ ਜੀ ਤੋਂ, ਅਗਲੇ ਸਾਲ ਜਰੂਰ ਪਹੁੰਚੋ।
ਹਾਂਜੀ
ਤੇ ਬਾਕੀ ਦੁਆਬੇ ਇਲਾਕੇ ਦੇ ਵਿੱਚ ਆਪਾਂ ਨੰਬਰ ਆਪਣੀਆਂ ਜਿਹੜੀਆਂ ਵੀ ਉਰੇ ਵੀਡੀਓ ਬਣਨਗੀਆਂ, ਇਹਦੇ ਵਿੱਚ ਜਰੂਰ ਸਾਰਿਆਂ ਦੇ ਨੰਬਰ ਆਉਣਗੇ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਲੈਣ ਦੇਣ ਵੇਚਣ ਦਾ ਸੰਪਰਕ ਵੀ ਕਰ ਸਕਦੇ ਹੋ।
ਹਾਂਜੀ,
ਤੇ ਬਾਕੀ ਬੱਕਰੀ ਆਪਣੀ ਗਾਰੰਟੀ ਹੈ, ਸਾਰੇ ਦੁਆਬੇ ਇਲਾਕੇ ਦੇ ਵਿੱਚ ਬਿਲਕੁਲ ਚੰਗੀ ਪਿਓਰ ਅੰਬਰਸਰੀ ਬੱਕਰੀ ਹੈ। ਤੇ ਬਾਕੀ ਆਪਾਂ ਹੋਰ ਦੋ ਚਾਰ ਗੱਲਾਂ ਆਪਣੇ ਮੰਗਾ ਨੂਰ ਮਹਿਲ ਜੀ ਵਾਲੇ ਨਾਲ ਕਰਾਂਗੇ।
ਤੇ ਬਾਕੀ ਤੁਸੀਂ ਹੁਣ ਜੀ ਬੱਕਰੀਆਂ ਦਾ ਹੁਣ ਕੰਮ ਦੁਬਾਰਾ ਸ਼ੁਰੂ ਕਰਨਾ ਹੈ ਜਾਂ ਨਹੀਂ?
ਨਹੀਂ ਜੀ, ਕੰਮ ਸ਼ੁਰੂ ਹੈ ਇਸ ਟਾਈਮ, ਮੁੰਡਾ ਸਾਡਾ ਚਾਰਦਾ ਆ, ਮੁੰਡਾ ਚਾਰਦਾ।
ਅੱਛਾ, ਮੁੰਡਾ ਚਾਰਦਾ ਆਪਣਾ,
ਮੈਂ ਸਿਰਫ ਬਾਬੇ ਬਾਬੇ ਦੇ ਮੇਲੇ ਵਾਸਤੇ ਸਪੈਸ਼ਲ ਤੌਰ ਤੇ ਆਇਆ ਹਾਂ, ਇਹਨਾਂ ਦਾਤਿਆਂ ਦੇ ਮੇਲੇ ਵਾਸਤੇ, ਕਿ ਸ਼ੌਂਕ ਆਪਾਂ ਨੂੰ ਬੱਕਰੀਆਂ ਦਾ, ਇੱਕ ਕਬੱਡੀ ਦਾ, ਇੱਕ ਕੁਸ਼ਤੀ ਦਾ, ਹੋਰ ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ, ਜ਼ਿਆਦਾ ਕਰਕੇ ਬੱਕਰੀਆਂ ਦਾ।
ਇਸ਼ਕ ਹੈ ਇਹਨਾਂ ਦਾ। ਠੀਕ ਹੈ ਜੀ, ਇਹਨਾਂ ਵਾਸਤੇ ਬੱਕਰੀਆਂ ਦਾ। ਠੀਕ ਹੈ ਜੀ। ਹਾਂ, ਅੱਛਾ ਜੀ, ਠੀਕ ਹੈ, ਠੀਕ ਹੈ। ਹੁਣ ਫਿਰ ਕਦੋਂ ਸੋਟੀ ਚੱਕਣੀ ਆ ਬਾਹਰੋਂ ਆ ਕੇ?
ਕਿਉਂ ਸੋਟੀ ਜਦੋਂ ਜਦੋਂ ਸਾਡਾ ਉਧਰੋਂ ਦਾਣਾ ਪਾਣੀ ਖਤਮ ਹੋ ਗਿਆ ਤਾਂ ਉਦੋਂ ਇੱਧਰ ਸ਼ੁਰੂ ਹੋਣਾ, ਤੇ ਇਸ ਟਾਈਮ ਮੁੰਡਾ ਆਪਣਾ ਚਾਰਦਾ ਆ।
ਅੱਛਾ ਜੀ, ਠੀਕ ਹੈ। ਤੇ ਪਹਿਲਾਂ ਕਿੰਨੇ ਕੁ ਸਾਲ ਆਪਾਂ ਬੱਕਰੀਆਂ ਚਾਰੀਆਂ ਨੇ?
ਪਹਿਲਾਂ ਮੈਂ ਜੀ ਮੈਂ ਮੈਨੂੰ ਸਤਾਰਾਂ ਸਾਲ ਹੋ ਗਏ ਬਾਹਰ ਗਏ ਨੂੰ, ਤੇ ਦਸ ਸਾਲ ਵਿੱਚੋਂ ਕੱਢ ਦਿਓ ਤਾਂ ਮੇਰੀ ਪੰਜਾਹ ਸਾਲ ਦੀ ਉਮਰ ਆ, ਤੇ ਵੀਹ ਸਾਲ ਪੱਚੀ ਸਾਲ ਪਹਿਲਾਂ ਚਾਰ ਚੁੱਕਾ।
ਠੀਕ ਹੈ, ਠੀਕ ਹੈ ਜੀ। ਮੇਲੇ ਵੀ ਪੂਰੇ ਦੇਖੇ ਬਹੁਤ ਉਧਰ ਤੁਹਾਡੇ ਗੱਲਾਂ ਆਪਾਂ ਸੁਣਦੇ ਆ ਛਪਾਰ ਦੇ ਮੇਲੇ ਤੇ।
ਮੇਲੇ ਪੂਰੇ ਦੇਖੇ ਤੁਹਾਡੇ। ਹਾਂਜੀ ਹਾਂਜੀ, ਮਾਲਵੇ ਵਿੱਚ ਤੁਹਾਡੇ ਬਹੁਤ ਮੇਲੇ, ਹਾਂਜੀ, ਛਪਾਰ ਦੇ ਮੇਲੇ ਦੇਖੇ, ਮੇਲੇ ਬਹੁਤ ਦੇਖੇ, ਮੇਲਿਆਂ ਦੇ ਸ਼ੌਕੀਨ ਆ, ਮੇਲਿਆਂ ਦੇ ਸ਼ੌਕੀਨ ਆ, ਤੇ ਆਪਾਂ ਲੜਾਈ ਦੇ ਸ਼ੌਕੀਨ ਨਹੀਂ, ਸਿਰਫ ਮੇਲਿਆਂ ਦੇ।
ਅੱਛਾ ਜੀ, ਪੁਰਾਣੇ ਸਭ ਬੰਦਿਆਂ ਨੂੰ ਜਾਣਦੇ ਹੋ ਤੁਸੀਂ? ਹਾਂਜੀ। ਨਾ ਸਹੀ ਗੱਲ ਹੈ ਜੀ, ਸਹੀ ਗੱਲ, ਲੜਾਈ ਕਰਨੀ ਵੀ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ, ਕਿਉਂ ਆਪਾਂ ਸਿਰਫ ਸ਼ੌਂਕ ਜਿਹੜੀ ਚੀਜ਼ ਦਾ ਹੈਗਾ ਉਸ ਚੀਜ਼ ਨੂੰ ਬਿਲੋਂਗ ਕਰੋ, ਉਹਨੂੰ ਅੱਗੇ ਵਧਾਓ।
ਤੇ ਬਾਕੀ ਧੰਨਵਾਦ ਹੈ ਬਾਈ ਜੀ ਦਾ, ਆਪਣੇ ਮੇਲੇ ਤੇ ਪਹੁੰਚੇ ਬਾਹਰੋਂ ਆਪਣੀ ਛੁੱਟੀ ਲੈ ਕੇ।
ਹਾਂਜੀ,
ਤੇ ਬਾਕੀ ਇੱਕ ਵਾਰ ਕੈਮਰਾ ਸਾਰੀਆਂ ਬੱਕਰੀਆਂ ਤੇ ਹੋਰ ਮਾਰਦੇ ਬਾਈ, ਆ ਜਾਓ ਜੀ, ਦਿਖਾ ਦਿਓ ਬੱਕਰੀਆਂ ਸਾਰੀਆਂ ਬੈਠੀਆਂ ਨੇ ਬਾਈ ਦੀਆਂ, ਮੰਗਾ ਨੂਰ ਮਹਿਲ ਵਾਲਾ।
ਲਓ ਜੀ,
ਤੇ ਦੇਖ ਸਕਦੇ ਹੋ ਪੱਕੀਆਂ ਲੋਹੀਆਂ, ਕੋਈ ਹੋਰ ਰੰਗ ਨਹੀਂ ਹੈਗਾ, ਡੱਬੀਆਂ ਪੱਕੀਆਂ ਲੋਹੀਆਂ ਤੇ ਕਾਲੀਆਂ ਪਿਓਰ ਅੰਬਰਸਰੀ, ਲਾਲ ਚਿੱਟੀ ਅੱਖ ਦਾ ਕੋਈ ਫਰਕ ਨਹੀਂ ਹੈਗਾ। ਤੇ ਮਾੜਾ ਜਿਹਾ ਗਾਨੀਆਂ ਦੇ ਲਵੇ ਦਿਖਾ ਦੀ ਵੀਡੀਓ ਸਾਰੀ। ਤੇ ਬਾਕੀ ਹੁਣ ਆਪਾਂ ਵੀਡੀਓ the and ਕਰਾਂਗੇ।
ਇੱਕ ਮਿੰਟ ਇੱਧਰ
ਤੇ ਬਾਕੀ ਹੋਰ ਕੋਈ ਗੱਲਬਾਤ ਜੀ ਕਰਨੀ ਹੋਵੇ?
ਹੋਰ ਹੋਰ ਇਦਾਂ, ਇੱਕ ਮਿੰਟ ਇੱਧਰ ਕੋਈ ਕੋਈ ਉਹ ਗੱਲ ਇੱਦਾਂ ਬਾਈ ਵੀ ਹੱਥ ਜੋੜ ਕੇ ਬੇਨਤੀ ਆ, ਬਾਬਾ ਅਬਦੁੱਲੇ ਸ਼ਾਹ ਕਾਦਰੀ ਦੇ ਮੇਲੇ ਤੇ ਜ਼ਰੂਰ ਆਇਆ ਕਰੋ, ਬੱਕਰੀਆਂ ਵੱਧ ਤੋਂ ਵੱਧ ਲੈ ਕੇ ਆਇਆ ਕਰੋ, ਜਿੰਨਾ ਹੋ ਸਕੇ ਨਾ ਵੱਧ ਤੋਂ ਵੱਧ ਬੱਕਰੀਆਂ ਤੇ ਲੈ ਕੇ ਆਇਆ ਕਰੋ।
ਆ ਇਧਰ ਕੈਮਰਾ ਮਾਰ। ਹਾਂਜੀ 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 ਹਾਂਜੀ, ਲੈ ਕੇ ਆਇਆ ਕਰੋ। ਹਾਂਜੀ ਹਾਂਜੀ, ਜ਼ਰੂਰ ਬਾਬੇ ਦੀ ਹਾਜ਼ਰੀ ਜ਼ਰੂਰ ਭਜਾਓ।
ਬੇਸ਼ੱਕ ਜੇ ਤੁਸੀਂ ਬੱਕਰੀਆਂ ਨਹੀਂ ਲੈ ਸਕਦੇ, ਹਾਜ਼ਰੀ ਜ਼ਰੂਰ ਲਵਾ ਕਰੋ।
ਹਾਂਜੀ ਹਾਂ
ਜੋ ਵੀ ਸੱਜਣ ਮਿੱਤਰ ਇੱਥੇ ਆਪਣੀ ਮਤਲਬ ਦੁਆ ਦੁਆ ਬੇਨਤੀ ਕਰਕੇ ਜਾਂਦਾ, ਉਹ ਪੂਰੀ ਹੁੰਦੀ ਵੀ ਆ, ਹੋਊਗੀ ਵੀ।
ਹਾਂ, ਜ਼ਰੂਰ ਪੂਰੀ ਹੋਊ। ਹਾਂਜੀ ਹਾਂਜੀ,
ਤੇ ਅਸੀਂ ਬਹੁਤ ਕੁਛ ਇਹਨਾਂ ਸਰਕਾਰਾਂ ਦੇ ਆ ਕੇ ਖੱਟਿਆ, ਬਹੁਤ ਕੁਛ, ਥੋੜ੍ਹਾ ਜਿਹਾ ਨਹੀਂ ਬਹੁਤ ਕੁਛ ਖੱਟਿਆ।
ਬਹੁਤ ਕੁਛ।
ਤੇ ਦੁਬਾਰਾ ਫਿਰ ਬੇਨਤੀ ਹੈ ਜੀ, ਚੰਗੀ ਬਰੀਡ ਰੱਖੋ, ਚੰਗਾ ਬੱਕਰਾ ਰੱਖੋ। ਚਾਚੇ ਅਸ਼ਰਫ ਨੂੰ, ਉਹਦੇ ਬੇਟਿਆਂ ਨੂੰ, ਉਹਦੇ ਪੂਰੇ ਪਰਿਵਾਰ ਨੂੰ, ਬਾਬਾ ਮਹਿੰਗਾ ਬੱਖਾ ਹਾਂਸ ਤੇ ਆਪਣੇ ਜਿੰਨੇ ਵੀ ਸੱਜਣ ਮਿੱਤਰ ਬੱਕਰੀਆਂ ਵਾਲੇ, ਸਾਰਿਆਂ ਦੁਬਾਰਾ ਫੇਰ ਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ ਚੜ੍ਹਦੇ ਪੰਜਾਬ ਨੂੰ ਅਤੇ ਲਹਿੰਦੇ ਪੰਜਾਬ ਨੂੰ।
ਹਾਂਜੀ ਹਾਂ, ਤੇ ਲਹਿੰਦੇ ਪੰਜਾਬ ਨੂੰ। ਧੰਨਵਾਦ ਸਾਰੇ ਬਾਈਆਂ ਦਾ। ਇਹ ਆਪਣੇ ਨੂਰ ਮਹਿਲ ਵਾਲੇ ਮੰਗਾ ਜੀ ਵੱਲੋਂ ਸਾਰਿਆਂ ਨੂੰ ਦੁਆ ਸਲਾਮ ਹੈ ਆਪਣੀ, ਤੇ ਰਾਜੂ ਗੋਟ ਫਾਰਮ ਵੱਲੋਂ ਅੱਜ ਵੀਡੀਓ ਬਣਾਈ ਆਪਾਂ।
ਓਕੇ,
ਬਹੁਤ ਚਿਰ ਦੀ ਤਮੰਨਾ ਤੀ ਬਾਈ ਜੀ ਨਾਲ ਵੀਡੀਓ ਬਣਾਈਏ, ਪਰ ਅੱਜ ਬਾਬਾ ਜੀ ਨੇ ਦਰਸ਼ਨ ਕਰਾਤੇ ਤੇ ਨੂਰ ਮਹਿਲ ਵਾਲੇ ਮੰਗੇ ਜੀ ਦੇ।
ਹਾਂਜੀ
ਤੇ ਧੰਨਵਾਦ ਹੈ ਬਾਈਆਂ ਦਾ ਸਾਰਿਆਂ ਦਾ, ਤੇ ਲੱਖੀ ਬਾਈ ਨਾਲ ਜਿਹੜੇ ਇਹਨਾਂ ਦੇ ਮੁੰਡਾ ਨੇ ਜਿਹੜੇ ਬੱਕਰੀਆਂ ਦਾ।
ਹਾਂ, ਇੱਧਰ ਆ।
ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਭਾਈ, ਠੀਕ ਹੈ ਜੀ, ਐਨ ਵਧੀਆ ਭਾਜੀ।
ਹੋਰ ਬੱਕਰੀਆਂ ਬੱਕਰੀਆਂ ਮਾਲ ਪਸ਼ੂ ਲੋਟ ਹੈ? ਤੇ ਇਹ ਹੈ ਬਾਈ ਮੰਗਾ ਜੀ ਦਾ ਮੁੰਡਾ ਲੱਕੀ ਨੂਰ ਮਹਿਲ ਵਾਲਾ, ਤੇ ਆਪਾਂ ਨੂੰ ਕਈ ਵਾਰ ਮਿਲਿਆ ਵਿਚਾਰਾ, ਬਹੁਤ ਵਧੀਆ ਸੁਭਾਅ ਹੈ ਬਾਈਆਂ ਦਾ। ਤੇ ਆਪਾਂ ਕਦੇ ਘਰੇ ਵੀ ਤੁਹਾਡੇ ਜ਼ਰੂਰ ਆ ਕੇ ਜਾਵਾਂਗੇ ਜੀ।
ਜਰੂਰ ਜਰੂਰ ਜੀ, ਜਰੂਰ। ਆਪਾਂ ਤੁਹਾਨੂੰ ਹਰ ਟਾਈਮ ਤੁਹਾਨੂੰ welcome ਕਰਦੇ ਹਾਂ, ਤੁਸੀਂ ਜਦ ਮਰਜ਼ੀ ਆ ਸਕਦੇ ਹੋ, ਤੁਹਾਡੇ ਲਈ ਵਾਸਤੇ ਦਰਵਾਜ਼ੇ ਖੁੱਲ੍ਹੇ ਆ।
ਨਕੋ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਕੋਈ ਵੀ ਸੱਜਣ ਮਿੱਤਰ ਬੱਕਰੀਆਂ ਵਾਲਾ ਸਾਡੇ ਆਉਣਾ ਚਾਹੁੰਦਾ ਜੀ, ਸਦਕੇ ਆ ਸਕਦਾ ਜੀ, ਸਾਰਿਆਂ ਨੂੰ welcome ਆ।
ਹਾਂਜੀ ਹਾਂਜੀ,
ਤੇ ਬਾਕੀ ਬੇਨਤੀ ਹੈ ਦੁਬਾਰਾ ਫੇਰ, ਰਾਜੂ ਗੋਟ ਫਾਰਮ Dirba Punjab ਦੇ ਜਿੰਨਾ ਵੀ ਇਹਦਾ ਇਹਨਾਂ ਦਾ ਬਾਈਆਂ ਦਾ ਚੈਨਲ ਆ, ਤੇ ਇਹਨਾਂ ਦੇ ਨਾਲ ਸੰਪਰਕ ਕਰਿਆ ਕਰੋ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਔਰ ਅੱਗੇ ਵਧਾਇਆ ਕਰੋ।
ਠੀਕ ਹੈ ਜੀ। ਹਾਂਜੀ, ਜ਼ਰੂਰ ਪਹੁੰਚਿਆ ਕਰੋ ਜੀ। ਹਾਂਜੀ, ਧੰਨਵਾਦ ਜੀ, ਧੰਨਵਾਦ।
ਸੱਜਣਾ ਮਿੱਤਰਾਂ ਨੂੰ ਤੁਹਾਡੀਆਂ ਨਵੀਆਂ ਪੁਰਾਣੀਆਂ ਵੀਡੀਓ ਤੁਸੀਂ ਕੱਢ ਕੇ ਜਦ ਮੈਂ ਦੇ ਸਕਦੇ, ਚੰਗੀ ਤੋਂ ਚੰਗੀ ਵੀਡੀਓ ਬਾਈਆਂ ਨੇ ਪਾਈ ਹੋਈ ਆ।
ਹਾਂਜੀ ਹਾਂ,
ਤੇ ਜਿੰਨੀ ਚਾਚੇ ਅਸ਼ਰਫ ਨੇ ਗੁੱਜਰ ਨੇ ਪਾਈ ਹੋਈ ਹੈ ਵੀਡੀਓ, ਤੇ ਉਦੋਂ ਮਤਲਬ ਉਹਨਾਂ ਦੇ ਬਰਾਬਰ ਹੀ ਸਮਝ ਲਓ ਨੇ ਪਾਈਆਂ ਹੋਈਆਂ।
ਹਾਂਜੀ ਹਾਂਜੀ
ਤੇ ਬੜੀ ਹਾਂ ਹਾਂਜੀ ਸਾਰੇ ਮੇਲਿਆਂ ਵਿੱਚ ਆਉਂਦੇ ਜਾਂਦੇ ਆ।
ਹਾਂਜੀ ਹਾਂ, ਸਭ ਮੇਲੇ ਆਪਾਂ ਕਰੇ ਨੇ ਆਪਣੇ ਪੰਜਾਬ ਦੇ।
ਬਾਕੀ ਮੌਸਮ ਦੇ ਹਿਸਾਬ ਨਾਲ ਥੋੜੀ ਗਰਮੀ ਆਉਂਦੀ ਹੈ ਚਿਹਰੇ ਤੇ।
ਹਾਂਜੀ ਹਾਂ
ਤੇ ਚੈਨਲ ਨੂੰ ਵਧਾਓ ਅੱਗੇ ਵਾਸਤੇ, ਬੱਕਰਾ ਚੰਗਾ ਰੱਖੋ, ਨਸਲ ਚੰਗੀ ਰੱਖੋ, ਬਸ ਕੱਦ ਨਾ ਦੇਖੋ, ਅੱਖ ਨਾ ਦੇਖੋ, ਕੱਦ ਨਾ ਦੇਖੋ, ਅੱਖ ਨਾ ਦੇਖੋ, ਬਸ ਥੱਲਾ, ਬਸ ਬਰੀਕੀ ਥੱਲਾ ਦੇਖੋ ਜਿਹੜੀ ਤੁਸੀਂ ਚਾਰ ਸੀੜੀਆਂ ਗਾਹਾਂ ਪਾੜ ਸਕਦੇ ਹੋ।
ਹਾਂ, ਨਸਲ ਚੰਗੀ ਰੱਖ, ਕੰਨ ਨਾ ਦੇਖੋ, ਕੰਨ ਨਾ ਦੇਖੋ, ਥੱਲਾ ਚੰਗਾ ਦੇਖੋ, ਬੱਟਦਾ ਬਰੀਕੀਆਂ ਦੇਖੋ। ਹਾਂਜੀ ਹਾਂ, ਧੰਨਵਾਦ। ਇਹ ਤੁਸੀਂ ਗੱਲਾਂ ਨੋਟ ਜ਼ਰੂਰ ਕਰਨੀਆਂ ਨੇ ਬਾਈ ਜੀ, ਬਹੁਤ ਖਾਸ ਗੱਲਾਂ ਇਸ ਵੀਡੀਓ ਦੇ ਵਿੱਚ ਹੋਈਆਂ ਨੇ।
ਓਕੇ ਬਾਈ ਜੀ,
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, like, comment ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਬਾਈ।
ਓਕੇ ਬਾਈ ਜੀ।